ਤੇਰੇ ਗਾਮਾਂ ਦੇ ਵਿੱਚ ਮੇਰਾ ਪੁੱਤ ਵੈਲੀ ਬਣਾਤਾ। ਨਹੀਂ ਮੈਨੂੰ ਤਾਂ ਅੱਗੇ ਦੁੱਖ ਸੀਗਾ ਵੀ ਮੇਰਾ ਪੁੱਤ ਇੱਕ ਸੀਗਾ ਤੇ ਇੰਨਾ ਸੀਗਾ ਜੱਗ ਸਲਾਉਂਦਾ, ਤੇ ਹੁਣ ਇਹਦੀ ਬੂਥੀ ਵੇਖ ਕੇ ਇਹੋ ਜਿਹੀ ਸੁੱਕੇ ਝਵਾਰੇ ਵਰਗੀ ਕਰਤੀ।
ਹਾਂ, ਬੈਠਾ ਰਹਿੰਦਾ ਉਹ ਕੌਲੇ ਨਾਲ। ਹਾਂ, ਤੂੰ ਚੰਗੀ ਆ?
ਮੈਂ ਤਾਂ ਸਭ ਤੋਂ ਮਾੜੀ ਆ ਗਈ, ਤੇਰੇ ਵਰਗੀ ਨਾਲ ਵਾਹ ਪੈ ਗਿਆ ਮੇਰਾ।
ਨਹੀਂ, ਤੂੰ ਤੀਜੇ ਕੁ ਦਿਨੋਂ ਤੁਰ ਕੇ ਨਹੀਂ, ਮੈਨੂੰ ਤਾਂ ਕੱਲੀ ਨੂੰ ਘਰੇ ਛੱਡ ਜਾਣੀ ਤੇ ਆਪ ਤੂੰ ਸ਼ਹਿਰੀ ਬਜ਼ਾਰੀ ਤੁਰੀ ਫਿਰਦੀ ਰਹਿੰਦੀ।
ਮੈਂ ਸ਼ਹਿਰੀ ਬਜ਼ਾਰੀ ਨਿੱਤ
ਉਹ ਬਸ ਕਰੋ,
ਹਾਂ,
ਜਾਂਦੀ ਹੁੰਦੀ।
ਉਹ ਬਸ ਕਰੋ।
ਆਹੋ, ਮੈਂ ਕੀ ਬਣ ਜੋਗਰੀ ਸੀ ਤੇਰੇ ਵਰਗੀ?
ਅੱਛਾ, ਮੇਰੀ ਤਾਂ ਉਹ ਆਰਓ ਵਾਲੇ ਨਾਲ ਗੱਲਾਂ ਬਣਾਤੀਆਂ।
12 ਤਾਲੀ ਆ ਜੇ ਮੇਰੇ ਮੂਹਰੇ, ਮੈਂ ਕੀ ਬਣ ਜੋਗਰੀ ਆ?
ਹਾਂ ਹਾਂ, ਤੂੰ ਕਿਹੜੇ 12 ਤਾਲੀ ਨਹੀਂ, ਤੂੰ ਘੱਟ ਆ।
ਮੈਂ 12 ਤਾਲੀ ਹੁੰਦੀ, ਮੈਂ ਤਾਂ 35 ਸਾਲ ਹੋ ਗਏ ਆਈ ਨੂੰ, ਮੈਂ ਤਾਂ ਜੱਗ ਸਹਾਇਤਾ
ਮੈਂ ਤੇਰੇ ਜੁੰਡੇ ਫੜਨੇ, ਤੈਨੂੰ ਮੈਂ ਦੱਸਦੀ ਗੱਲ। ਆਰਓ ਵਾਲੇ ਨਾਲ ਮੇਰੇ ਕੀ ਉਹਦੇ ਨਾਲ ਇੱਤੇ ਸਾਂਝੇ ਆ? ਇਹ ਪੁੱਛੋ ਇਹਨੂੰ ਵੀ ਇਹ ਗੱਲਾਂ ਕਿਹਦੇ ਨਾਲ ਕਰਦੀ ਆ। ਇਹ ਚਾਹ ਤੱਤੀਆਂ ਕਰ ਕਰ ਫੜਾਉਂਦੀ ਰਸੋਈ 'ਚ ਹੁਣ ਕੂੜੇ ਵਾਲੇ ਨੂੰ, ਤੇ ਇਹਨੂੰ ਪੁੱਛ ਵੀ ਉਹ ਇਹਦਾ ਕੀ ਲੱਗਦਾ। ਮੈਂ ਤਾਂ ਇਹਦੀ ਜ਼ਬਾਨ ਖਿੱਚ ਕੇ ਇਹਦੀ ਤਲੀ ਤੇ ਧਰ ਦੂੰਗੀ।
ਤੂੰ ਬਾਹਰ ਉੱਠ ਬੀਬਾ, ਚੱਲ।
ਮੈਂ ਨਹੀਂ ਜਾਣਾਗਾ, ਮੈਂ ਤਾਂ ਇੱਥੇ ਹੀ ਬੈਠਣਾ। ਮੈਂ ਤਾਂ
ਮੈਂ ਲੇਡੀ ਪੁਲਿਸ ਬੁਲਾ ਕੇ ਨਾ ਤੇ ਮੁੜ ਮੁੜ ਕੇ ਗੁੱਤੋਂ ਫੜ ਕੇ ਲਿਜਾਣਗੀਆਂ।
ਕੋਈ ਨਾ, ਤੇਰੇ ਤਾਂ ਘਰੇ ਚੱਲ, ਜੁੰਡੇ ਤੇਰੇ ਮੈਂ ਖਿਲਾਰਨੇ ਆ।
ਚੱਲ ਚੱਲ ਬਾਹਰ ਉੱਥੇ।
ਮੇਰੇ ਤੂੰ ਮੁੰਡੇ ਕਿਵੇਂ ਪੱਟ ਸਕਦੀ?
ਭੈਣ ਜੀ, ਭੈਣ ਜੀ, ਭੈਣ ਜੀ, ਤੇਰੇ ਸਾਹਮਣੇ ਕੀ ਕੁਛ ਹੋਈ ਜਾਂਦਾ ਹੈ? ਆਪਣੇ ਪੰਜਾਬੀਆਂ ਦੇ ਵਿੱਚ ਘੱਟੋ ਘੱਟ ਤੈਨੂੰ ਲੱਗਦਾ ਵੀ ਇੰਨੀ ਕੁ ਗੈਰਤ ਹੁੰਦੀ, ਇੰਨਾ ਕੁ ਦਮ ਹੁੰਦਾ ਵੀ ਸਾਹਮਣੇ ਜਨਾਨੀ ਜਿਹੜੀ ਉਹ ਮਾਂ ਨੂੰ ਆਖੇ ਤੇਰੀ ਗੁੱਤ ਪੱਟ ਦੂੰ, ਤੇਰੇ ਵਾਲ ਪੱਟ ਦੂੰ, ਵੀ ਇਹਦੇ ਸਾਰੇ ਲੀੜੇ ਲਵਾ ਲਓ ਉੱਥੇ ਲਿਜਾ ਕੇ ਨਾ ਤੇ ਪਟਾ ਫੇਰੋ ਇਹਦੇ ਘੰਟਾ। ਬੰਦੇ ਦੇ ਵਿੱਚ ਬੰਦੇ ਵਾਲਾ ਦਮ ਬਹੁਤ ਜ਼ਰੂਰੀ ਹੁੰਦਾ ਜਨਾਨੀ ਨੂੰ ਰੱਖਣ ਵਾਸਤੇ, ਠੀਕ ਹੈ? ਰੋਟੀ ਬਿਨਾਂ ਸਰ ਜਾਂਦਾ ਹੁੰਦਾ ਹੈ। ਵਿਆਹ ਇਸ ਵਾਸਤੇ ਕੀਤਾ ਜਾਂਦਾ, ਬੰਦੇ ਦੀ ਲੋੜ ਹੁੰਦੀ ਹੈ। ਮੈਂ ਹੁਣ ਕਿਹੜੇ ਸ਼ਬਦ ਵਰਤਾਂ, ਕਿਹੜੇ ਸ਼ਬਦਾਂ 'ਚ ਦੱਸਾਂ ਤੈਨੂੰ ਮੈਂ?
ਉਹ ਨਹੀਂ, ਮੈਂ ਸਮਝਦਾ ਜੀ ਤੁਹਾਡੀ ਗੱਲ।
ਮੇਰੇ ਭਰਾਵਾਂ ਤੀਕਰ ਪਹੁੰਚਦੀ ਆ ਇਹ ਤੇ ਨਹੀਂ, ਮੈਂ ਤਾਂ ਇਹਦੀ ਜ਼ਬਾਨ ਖਿੱਚ ਕੇ ਇਹਦੀ ਤਲੀ ਤੇ ਧਰ ਦੂੰਗੀ।
ਬੈਠੀ ਕਿੱਥੇ ਆ ਕੁੜੀਆਂ, ਐ ਵੇਖ ਲੈ।
ਭਲਾ ਮੈਂ ਜਿੱਥੇ ਮਰਜ਼ੀ ਬੈਠੀ ਆ, ਦਰਖਾਸਤ ਮੇਰੀ ਦਿੱਤੀ ਹੋਈ ਆ
ਨਹੀਂ, ਦਰਖਾਸਤ ਦਾ ਮਤਲਬ ਜ਼ੁਬਾਨ ਖਿੱਚ ਦੇਂਗੀ ਸਾਡੇ ਸਾਹਮਣੇ ਕਿਸੇ ਦੀ?
ਤੇ ਜ਼ਬਾਨ ਖਿੱਚ ਦੇਂਗੇ ਇਹਨੂੰ। ਐ ਤਾਂ ਪੁੱਛੋ ਮੇਰੀਆਂ ਗੱਲਾਂ ਕਿੰਨੀਆਂ ਬਣਦੀ ਆ।
ਤੂੰ ਆਪਦੀ ਬੋਲੀ ਤੇ ਕੰਟਰੋਲ ਕਰ। ਸਰਦਾਰ ਜੀ, ਮੇਰੀ ਗੱਲ ਸੁਣ ਲਓ ਇੱਕ, ਵੀ ਐ ਨਾ ਹੋਵੇ ਕਿਤੇ ਹੁਣੇ ਲੇਡੀ ਪੁਲਿਸ ਬੁਲਾ ਕੇ ਤੇ ਮੈਂ ਪਹਿਲਾਂ ਇਹਦੀ ਜ਼ੁਬਾਨ ਦਾ ਹੱਲ ਕਰਵਾ ਦਿਆਂ।
ਲੇਡੀ ਕਾਂਸਟੇਬਲ ਮੈਡਮ, ਉਹ ਦੇਖੋ ਬਾਹਰ ਬੈਠੀ ਵੀ ਹੈ।
ਨਹੀਂ ਕੁੜੀਆ, ਥੋੜਾ ਹੌਲੀ ਬੋਲ, ਘੱਟ ਬੋਲੋ ਕੋਈ,
ਕੀ ਤਰੀਕਾ ਇਹ?
ਕੀ ਬੋਲ
ਕਰਦੇ ਆ ਗੱਲ ਕਰਦੇ ਆ।
ਤੈਨੂੰ ਸਿਖਾਇਆ ਨਹੀਂ ਕਿਸੇ ਨੇ ਵੀ ਥਾਣੇ ਕਿਵੇਂ ਗੱਲ ਕਰੀਦੀ?
ਤੇ ਕੀ ਪਤਾ ਤੁਹਾਨੂੰ ਆਣ ਕੇ ਕੀ ਸਿਖਾ ਗਈ ਆ ਇਹ।
ਕੀ ਸਿਖਾ ਗਈ?
ਹਾਂ, ਮਾਮੇ ਦਿੱਤੀ ਹੈ, ਸਾਨੂੰ ਕੀ ਪਤਾ।
ਮੇਰੇ ਮਾਮੇ ਦੀ ਧੀ ਆ ਉਹ। ਤੂੰ ਬਾਹਰ ਉੱਠ ਬੀਬਾ, ਚੱਲ।
ਮੈਂ ਨਹੀਂ ਜਾਣਾਗਾ, ਮੈਂ ਤਾਂ ਇੱਥੇ ਹੀ ਬੈਠਣਾ। ਮੈਂ ਤਾਂ
ਮੈਂ ਲੇਡੀ ਪੁਲਿਸ ਬੁਲਾ ਕੇ ਨਾ ਤੇ ਮੁੜ ਮੁੜ ਕੇ ਗੁੱਤੋਂ ਫੜ ਕੇ ਲਿਜਾਣਗੀਆਂ।
ਕੋਈ ਨਾ, ਤੇਰੇ ਤਾਂ ਘਰੇ ਚੱਲ, ਜੁੰਡੇ ਤੇਰੇ ਮੈਂ ਖਿਲਾਰਨੇ ਆ।
ਚੱਲ ਚੱਲ ਬਾਹਰ ਉੱਥੇ।
ਮੇਰੇ ਤੂੰ ਮੁੰਡੇ ਕਿਵੇਂ ਪੱਟ ਸਕਦੀ?
ਭੈਣ ਜੀ, ਭੈਣ ਜੀ, ਭੈਣ ਜੀ, ਨਹੀਂ, ਤੁਸੀਂ ਇੱਧਰਲੇ ਪਾਸੇ ਬੈਠੋ, ਇੱਧਰ ਬਾਹਰ ਬੋਰਡ ਥੱਲੇ। ਤੂੰ ਉੱਧਰ ਛੱਡ ਥੱਲੇ ਬੈਠ ਬੀਬਾ, 2 ਘੰਟੇ ਬੈਠੋ, ਮੈਂ ਫੇਰ ਬੁਲਾਉਣਾ।
ਕੋਈ ਨਾ, ਮੈਂ ਕਰੋ ਤੇਰੇ ਨਾਲ ਗੱਲ।
ਤੂੰ ਚੱਲ ਇੱਕ ਵਾਰੀ, ਕੋਈ ਨੀ।
ਆਹੀ ਕਰਨਗੇ ਫੈਸਲਾ, ਮੈਂ ਤਾਂ ਨਹੀਂ ਕਰ ਸਕਦੀ ਤੇਰੇ ਵਰਗੀ ਕਲਹਿਣੀ ਨਾਲ।
ਭੈਣ ਜੀ, ਕੋਈ ਨਹੀਂ, ਤੁਸੀਂ ਇਹਦੇ ਨੇੜੇ ਨਹੀਂ ਬੈਠਣਾਗਾ। ਤੁਸੀਂ ਇੱਧਰ ਬੈਠਿਓ, ਪਿੱਪਲ ਥੱਲੇ ਬੈਠਿਓ, ਬੈਠੋ ਤੂੰ। ਉਹ ਗੱਲ ਸੁਣ ਓਏ, ਤੇਰੇ ਸਾਹਮਣੇ ਕੀ ਕੁਛ ਹੋਈ ਜਾਂਦਾ ਹੈ? ਆਪਣੇ ਪੰਜਾਬੀਆਂ ਦੇ ਵਿੱਚ ਘੱਟੋ ਘੱਟ ਤੈਨੂੰ ਲੱਗਦਾ ਵੀ ਇੰਨੀ ਕੁ ਗੈਰਤ ਹੁੰਦੀ, ਇੰਨਾ ਕੁ ਦਮ ਹੁੰਦਾ ਵੀ ਸਾਹਮਣੇ ਜਨਾਨੀ ਜਿਹੜੀ ਉਹ ਮਾਂ ਨੂੰ ਆਖੇ ਤੇਰੀ ਗੁੱਤ ਪੱਟ ਦੂੰ, ਤੇਰੇ ਵਾਲ ਪੱਟ ਦੂੰ। ਗੁੱਸਾ ਨਾ ਕਰਿਓ ਸਰਦਾਰ ਜੀ, ਤੁਸੀਂ ਨਾਲ ਆਇਓ, ਠੀਕ ਹੈ? ਗੁੱਸਾ ਨਾ ਕਰੀਂ ਕਾਕੇ।
ਨਹੀਂ ਨਹੀਂ।
ਮੈਂ ਜੋ ਮੇਰਾ ਹੱਕ ਹੈ ਇੱਥੇ ਇਸ ਕੁਰਸੀ ਤੇ ਬੈਠ ਕੇ ਉਹ ਗੱਲ ਮੈਂ ਕਰੂੰਗਾ, ਠੀਕ ਹੈ? ਤੁਹਾਨੂੰ ਬੁਰੀ ਲੱਗਦੀ ਲੱਗੇ, ਮੈਨੂੰ ਕੋਈ ਪਰਵਾਹ ਨਹੀਂ ਉਸ ਗੱਲ ਦੀ।
ਨਹੀਂ, ਸਹੀ ਹੈ ਜੀ। ਉਹ ਜਨਾਬ, ਡੇਲੀ ਡੇਲੀ ਇਹੀ ਕਲੇਸ਼ ਆ, ਇਹੀ ਕਲੇਸ਼ ਆ ਘਰੇ। ਜਦੋਂ ਜਾਂਦਾ ਇਹੀ ਕਲੇਸ਼, ਘਰੋਂ ਤੁਰਦਾ ਇਹੀ ਕਲੇਸ਼। ਦੱਸੋ ਕੀ ਆ ਹੁਣ ਹੱਲ, ਮੈਨੂੰ ਦੱਸੋ ਇਹਦਾ।
ਹਾਲੇ ਦਾ ਇਹ ਸੀਗਾ ਵੀ ਜਦੋਂ ਵਿਚੋਲੇ ਨੇ ਤੈਨੂੰ ਰਿਸ਼ਤਾ ਕਰਾਇਆ ਸੀ ਨਾ, ਜੇ ਤੇਰੇ ਪਰਿਵਾਰ 'ਚ ਜਾਂ ਕੋਈ ਮਾੜਾ ਮੋਟਾ ਸੱਜੇ ਖੱਬੇ ਸਿਆਣਾ ਹੁੰਦਾ ਨਾ ਬੰਦਾ, ਤਾਂ ਤੇਰਾ ਤੇ ਇਹਦਾ ਮੇਲ ਹੀ ਕੋਈ ਨਹੀਂ ਸੀ।
ਉਹ ਜਨਾਬ, ਮੈਂ ਬਥੇਰਾ ਮੋਟਾ ਸੀ, ਪੂਰੇ ਭਾਰੇ ਸਰੀਰ ਦਾ ਸੀ। ਉਹ ਇਹਦਾ ਸ਼ੰਕ ਜੀ ਸੀ ਉਦੋਂ ਤਾਂ ਦਾਰੂ ਪੀ ਪੀ ਕੇ ਆ ਸਾਰਾ ਕੰਮ ਹੋਇਆ।
ਓ ਯਾਰ, ਮੈਨੂੰ ਸਿਖਾ ਨਾ ਤੂੰ। ਦਾਰੂ ਪੀ ਪੀ ਕੇ ਆਹ ਕੰਮ ਹੋਇਆ। ਤੂੰ ਦਾਰੂ ਪੀ ਪੀ ਕੇ ਆਹ ਕੰਮ ਕਰ ਲਾ, ਤੇ ਉਹ ਦਾਰੂ ਪੀ ਪੀ ਕੇ ਉਹ ਕੰਮ ਕਰੀ ਜਾਂਦੇ ਵੀ ਮਾਤਾ ਨੇ ਵੇਖ ਲਿਆ ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਵੀਡੀਓ ਕਾਲ ਤੇ ਉਹ।
ਇੰਨੇ ਜੋਗਾ ਹੀ ਹੈ?
ਪਤਾ ਹੈ, ਜਨਾਬ, ਮੈਂ ਘਰੇ ਰਵਾਂ ਤਾਂ ਪਤਾ ਲੱਗੇ, ਤੜਕੇ ਉੱਠ ਜਾਣਾ ਮੈਂ ਤਾਂ ਦਿਹਾੜੀ ਤੇ।
ਅੱਛਾ।
ਤੇ ਰਾਤ ਨੂੰ ਵੜਦਾ।
ਅੱਛਾ।
ਦੱਸੋ ਮੈਨੂੰ।
ਹਾਂ, ਤੂੰ ਆਪਦੇ ਕੰਮ ਤੁਰਿਆ ਫਿਰ ਤੇ ਘਰੇ ਜੋ ਮਰਜ਼ੀ ਹੋਈ ਜਾਵੇ, ਤੂੰ ਆਉਣ ਲੱਗਾ ਜਦੋਂ ਘਰੇ ਆਉਣਾ ਤੇ ਉਦੋਂ ਤੈਨੂੰ ਪਤਾ ਨਹੀਂ ਘਰੇ ਜਨਾਨੀ ਵੀ ਹੈਗੀ ਹੈ, ਘਰੇ ਮਾਂ ਵੀ ਹੈਗੀ।
ਤੇ ਘਰੇ ਉਹਨਾਂ ਉਦੋਂ ਕਲੇਸ਼ ਚੱਲੀ ਜਾਂਦਾ ਹੁੰਦਾ।
ਅਤੇ ਤੂੰ ਡੱਕ ਕੇ ਸੌਂ ਜਾ ਕਰ ਹਨਾ।
ਤੇ ਫਿਰ ਕੀ ਕਰਾਂ ਜੀ, ਅੱਕ ਕੇ ਮਾਂ ਨਾਲ ਲੜਾਂ ਕਿ ਉਹਦੇ ਨਾਲ ਲੜਾਂ? ਜੇ ਉਹ ਲੜੇ ਉਹ ਘਰੋਂ ਭੱਜ ਜਾਂਦੀ ਆ ਤੇ ਉਹ ਲੜਦਾ ਉਧਰੋਂ ਮਾਂ ਘਰੋਂ ਭੱਜਦੀ ਆ ਕਿ ਮੈਂ ਨਹੀਂ ਰਹਿਣਾ ਇੱਥੇ। ਦੱਸੋ ਕਿੱਧਰ ਨੂੰ ਜਾਵਾਂ ਮੈਂ?
ਅੱਛਾ, ਇਹ ਨਾ ਮੁੰਸ਼ੀ ਜੀ ਆਹ ਚੀਜ਼ਾਂ ਹੁੰਦੀਆਂ ਦਾਰੂ ਪੀਣ ਵਾਲਿਆਂ ਦੀਆਂ, ਬਹਾਨਾ ਚਾਹੀਦਾ ਹੁੰਦਾ। ਠੀਕ ਹੈ, ਮੈਨੂੰ ਨੀਂਦ ਨਹੀਂ ਆਉਂਦੀ, ਮੇਰੀ ਥਕਾਵਟ ਨਹੀਂ ਲਹਿੰਦੀ। ਬੂਟੇ ਇਹੀ ਚੀਜ਼ਾਂ ਵੇਣੇ ਨਿੱਤ ਆਪਾਂ ਇੱਥੇ ਹਫਤੇ ਦੇ ਵਿੱਚ ਆਪਣੇ ਕੋਲ 1 2 5 2 4 ਕੇਸ ਇਹੋ ਜਿਹੇ ਆਉਣੇ ਹੀ ਹੁੰਦੇ ਆ ਜਿਹੜਾ ਬੰਦਾ ਕਹਿੰਦਾ ਮੈਨੂੰ ਨੀਂਦ ਹੀ ਨਹੀਂ ਆਉਂਦੀ ਪੀਤੇ ਬਿਨਾਂ, ਮੇਰੀ ਥਕਾਵਟ ਨਹੀਂ ਲਹਿੰਦੀ, ਮੇਰੀ ਟੈਨਸ਼ਨ ਨਹੀਂ ਲਹਿੰਦੀ।
ਹਾਂ, ਇਹ ਤਾਂ ਹੈ ਜੀ।
ਤੂੰ ਮੈਨੂੰ ਇੱਕ ਗੱਲ ਦੱਸ, ਜਿਹੜੀ ਦਿਹਾੜੀ ਲਾਉਣਾ ਉਹਦੇ ਸਾਡੇ ਮੁੰਸ਼ੀ ਜੀ ਨੇ ਵੀ ਪੁੱਛਿਆ ਸੀ ਤੈਨੂੰ, ਉਹਦੇ ਕਿੰਨੀ ਦਿਹਾੜੀ ਦੱਸੀ ਇਹਨੇ?
ਹਾਂਜੀ। 500। 500 ਜੀ।
500 500 ਰੁਪਇਆ ਦਿਹਾੜੀ ਹੈ ਤੇ ਬੋਤਲ ਉਹਦੇ ਤੂੰ 650 ਵਾਲੀ ਦੀ ਗੱਲ ਕਰਦਾ ਸੀਗਾ।
500 500। ਉਹ ਜਨਾਬ ਪੀਂਦਾ ਤਾਂ ਅੱਧ ਗਿਆ ਪਊਆ ਹੀ ਸੀ, ਬੋਤਲ ਤਾਂ ਨਹੀਂ ਪੀਂਦਾ ਸੀ।
ਅੱਛਾ,
ਉਹ ਤਾਂ ਐ ਕਹਿਣਾ ਇਸ ਕਿ ਬੋਤਲ ਸਸਤੀ ਹੋ ਗਈ ਤਾਂ ਚਲੋ ਬੋਤਲ ਲੈ ਕੇ ਰੱਖ ਲਿਆ ਕਰਾਂਗੇ, 3-4 ਦਿਨ ਲੰਘ ਜਾ ਕਰਨਗੇ।
ਤੇ ਘਰੇ ਦਾਣਾ ਪਾਣੀ ਕੌਣ ਪੂਰਾ ਕਰੂਗਾ?
ਦਿਨਾਂ ਤਾਂ ਹੈਗਾ ਜੀ 150-200 ਰੁਪਏ ਇਹਨਾਂ ਨੂੰ ਡੇਲੀ।
ਕੀ ਦੇਣਾ?
ਘਰੇ ਜੀ ਰਾਸ਼ਨ ਮੈਂ ਹੀ ਸੜਦਾ ਜੀ।
ਕੱਲਾ 150-200 ਰੁਪਈਆ ਹੀ ਚਾਹੀਦਾ ਹੁੰਦਾ।
150-200 ਨਾਲ ਥੋੜੀ ਸਰਦਾ।
ਨਹੀਂ ਨਹੀਂ, ਕੱਲਾ 150-200 ਰੁਪਈਆ ਕੁੜੀ ਦਾ ਵਿਆਹ ਇਸ ਵਾਸਤੇ ਕੀਤਾ ਜਾਂਦਾ ਵੀ 150-200 ਰੁਪਈਆ ਦੇ ਦਿਆ ਕਰੂ ਪ੍ਰਾਹੁਣਾ, ਬਾਕੀ ਠੀਕ ਹੈ, ਸਤਿ ਸ਼੍ਰੀ ਅਕਾਲ। ਤਾਂ ਹੀ ਤਾਂ ਬਾਹਰ ਵੀਡੀਓ ਕਾਲਾਂ ਤੇ ਗੱਲਾਂ ਮਾਰਦੀ ਆ ਉਹ। ਕੀ ਤੇਰਾ ਹੱਲ ਕਰਾਂ ਯਾਰ, ਮੈਨੂੰ ਤਾਂ ਐਂ ਲੱਗਦਾ ਹੈਗਾ ਵੀ ਚੰਗਾ ਹੋ ਜੇ, ਜੇ ਥੋੜਾ ਤਲਾਕ ਤਲੂਕ ਹੋ ਜੇ, ਨਿਬੜ ਜੇ, ਤੇ ਨਹੀਂ ਤੇਰੀ ਮਾਂ ਤਾਂ ਜਿਹੜੀ 10 ਸਾਲ ਪਹਿਲਾਂ ਮਰ ਜੂ। ਮੈਂ ਸਾਰੀ ਪੜਤਾਲ ਕਰ ਲਈ ਸਰਦਾਰ ਜੀ, ਤੁਸੀਂ ਪਹਿਲਾਂ ਮੈਨੂੰ ਦੱਸੋ, ਤੁਸੀਂ ਆਏ ਹੋ ਨਾਲ, ਠੀਕ ਹੈ, ਮੋਤਬਰ ਹੋ ਤੁਸੀਂ ਮੈਂ ਨਹੀਂ ਜਾਣਦਾ, ਠੀਕ ਹੈ, ਤੁਹਾਡੇ ਪਿੰਡ ਦਾ ਮੈਨੂੰ ਕੀ ਪਤਾ, ਮੈਂ ਤਾਂ ਇੱਕ ਨੰਬਰ ਲਿਆ ਸੀਗਾ, ਉਹ ਨੰਬਰ ਤੇ ਗੱਲ ਕੀਤੀ, ਠੀਕ ਹੈ, ਪੜਤਾਲ ਕੀਤੀ, ਬੰਦਾ ਸਹੀ ਹੈ, ਚਲੋ ਨਾਂ ਨਹੀਂ ਲੈਂਦੇ ਆਪਾਂ, ਹਨਾ?
ਜੀ।
ਹਾਂਜੀ ਹਾਂਜੀ,
ਠੀਕ ਹੈ। ਉਹ ਬੰਦੇ ਨੇ ਸਾਰਾ ਕੁਝ ਦੱਸਿਆ, ਉਹ ਕਹਿੰਦੇ ਜੀ ਠੀਕ ਹੈ, ਮਤਲਬ ਗੱਲਬਾਤ ਥੋੜੀ ਬਹੁਤੀ ਪੜ੍ਹਾਈ ਲਿਖਾਈ ਦੇ ਟਾਈਮ ਜਿਹੜਾ ਸੀਗਾ। ਤੂੰ ਗੱਲ ਸੁਣ ਵੀ ਪਹਿਲੀ ਗੱਲ ਤਾਂ ਵਿਚੋਲਾ ਪਤਾ ਨਹੀਂ ਕਿਹੋ ਜਿਹਾ ਸੀਗਾ ਜਿਹਨੇ ਵੇਖਿਆ ਨਹੀਂ, ਮੈਨੂੰ ਨਹੀਂ ਪਤਾ, ਤੂੰ ਆਖੀ ਜਾਂਦਾ ਵੀ ਠੀਕ ਹੈ, ਉਹ ਸ਼ਮ ਕਰ ਗਈ ਸੀ ਫਲਾਨਾ ਇਹ ਉਹ, ਹਨਾ। ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਆ ਨਾ ਸਰਦਾਰ ਜੀ, ਮੇਰੇ ਵੱਲ ਧਿਆਨ ਕਰੋ ਇੱਧਰ, ਵੀ ਮੈਂ ਪਿੰਡੋਂ ਪਤਾ ਕਰ ਲਿਆ ਸੀਗਾ, ਤੁਸੀਂ ਇਹਦੇ ਬਾਰੇ ਕਿੰਨਾ ਜਾਣਦੇ ਕਿੰਨਾ ਨਹੀਂ ਜਾਣਦੇ।
ਠੀਕ ਹੈ।
ਸਾਡਾ ਮਕਸਦ ਇਹ ਨਹੀਂ ਵੀ ਇੱਥੇ ਬੈਠ ਕੇ ਕਿਤੇ ਧੀ ਭੈਣ ਨੂੰ ਮਾੜਾ ਆਖੀਏ, ਠੀਕ ਹੈ।
ਨਹੀਂ ਠੀਕ ਹੈ।
ਸਾਡਾ ਮਕਸਦ ਹੈ ਕਿ ਕੋਸ਼ਿਸ਼ ਕੀਤੀ ਜਾਵੇ ਗਲਤ ਕੌਣ ਹੈ ਸਹੀ ਕੌਣ ਹੈ, ਇੱਥੋਂ ਇੱਕ ਵਾਰੀ ਨਿਬੇੜਾ ਹੋ ਕੇ ਜਾਵੇ, ਦੁਬਾਰਾ ਕਲੇਸ਼ ਪੈਣ ਤੋਂ ਬਚਾ ਰਵੇ। ਪਰ ਇਹ ਕਲੇਸ਼ ਨਿਬੜਦੇ ਨਹੀਂ ਹੁੰਦੇ, ਤੁਹਾਨੂੰ ਵੀ ਪਤਾ ਹੋਊ ਇਸ ਗੱਲ ਦਾ।
ਹਾਂਜੀ।
ਇਹ ਨੋਹਾਂ ਸੱਸਾਂ ਵਾਲੇ ਜਿਹੜੇ ਕਲੇਸ਼ ਆ ਨਾ, ਚੁੱਲ੍ਹੇ ਚੌਂਕੇ ਵਾਲੇ, ਉਹ ਤਾਂ ਨਿਬੜ ਜਾਂਦੇ ਹੁੰਦੇ ਆ। ਜਿਹੜੇ ਆਹ ਕਲੇਸ਼ ਆ ਨਾ ਵੀ ਇਹ ਵੀਡੀਓ ਕਾਲ ਤੇ ਗੱਲਾਂ ਕਰਦੀ ਸੀ, ਇਹ ਬਗਾਨੇ ਬੰਦੇ ਨਾਲ ਗੱਲਾਂ ਮਾਰਦੀ ਹੈ, ਇਹਦੀ ਆਦਤ ਹੈ।
ਹਾਂ, ਇਹ ਨਹੀਂ ਨਿਬੜਦਾ।
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੁੜੀ ਨੂੰ ਪਾਸੇ ਤਾਂ ਭੇਜਿਆ ਮੈਂ, ਇਹਨਾਂ ਦੇ ਪਿੰਡ ਨਾ ਕੋਈ ਹੁਣ ਪਾਣੀ ਜ਼ਮੀਨ ਹੇਠਲੇ ਮਾੜੇ ਹੋ ਗਏ, ਠੀਕ ਹੈ, ਦਰਿਆਵਾਂ ਦੇ ਵਿੱਚ ਜ਼ਹਿਰ ਵਗੀ ਜਾਂਦਾ, ਉਹ ਵੀ ਹੈ ਜਿੱਧਰ ਨੂੰ ਜਾਂਦਾ ਉਹ ਬੇਸ਼ੱਕ ਪੰਜਾਬ ਜਾਵੇ, ਦਰਿਆਵਾਂ ਦਾ ਨਹਿਰਾਂ ਦਾ ਪਾਣੀ ਬੇਸ਼ੱਕ ਰਾਜਸਥਾਨ ਜਾਵੇ, ਬੇਸ਼ੱਕ ਜਿੱਥੇ ਮਰਜ਼ੀ ਜਾਵੇ, ਉਹ ਵੀ ਕੈਂਸਰ ਵੰਡੀ ਜਾਂਦਾ।
ਹਾਂਜੀ ਹਾਂਜੀ ਹਾਂਜੀ, ਵਗੀ ਜਾਂਦਾ ਜੀ।
ਇਸ ਕਰਕੇ ਹੁਣ ਤੁਹਾਨੂੰ ਪਤਾ ਵੀ ਕਦੋਂ ਦਾ ਸ਼ੁਰੂ ਹੋਇਆ ਪਿਆ ਕੰਮ, ਆਰਓ ਲਾਗੇ ਪਿੰਡ ਪਿੰਡ, ਲੋਕਾਂ ਨੇ ਪ੍ਰਾਈਵੇਟ ਸਿਸਟਮ ਵੀ ਲਾ ਲਏ। ਹੁਣ ਇਹਨਾਂ ਦੇ ਕੋਈ ਤੁਹਾਡੇ ਆਰਓ ਵਾਲਾ ਆਉਂਦਾ ਪਾਣੀ ਪਾਉਣ?
ਪਤਾ ਨਹੀਂ ਜੀ।
ਇਹਨੂੰ ਨਹੀਂ
ਮੈਨੂੰ ਨਹੀਂ ਕੁਛ ਵੀ ਪਤਾ ਜੀ।
ਦੁਰ ਫਿੱਟੇ ਮੂੰਹ,
ਇਹਨੂੰ ਨਹੀਂ ਪਤਾ ਜਨਾਬ,
ਮਾਤਾ ਜੀ ਦੱਸੀ ਜਾਂਦੇ।
ਦੁਰ ਫਿੱਟੇ ਮੂੰਹ ਤੇ ਬੰਦਾ ਬਣਨ ਦੇ ਯਾਰ।
ਇਹਨੂੰ ਕੋਈ ਧਿਆਨ ਹੀ ਹੈ ਨਹੀਂ ਘਰੇ ਇਹਦੇ ਕੀ ਹੋ ਗਿਆ।
ਤੈਨੂੰ ਆਈ ਨਹੀਂ ਪਤਾ ਘਰੇ ਪਾਣੀ ਆਉਂਦਾ ਆਰਓ ਦਾ?
ਬਸ ਆਹੀ ਤਾਂ ਇਸੇ ਵਜ੍ਹਾ ਕਰਕੇ ਤਾਂ ਮੇਰੇ ਹਿਸਾਬ ਨਾਲ ਗੱਲਾਂ ਕਰਦੀ ਆ ਜੀ ਬਾਹਰ।
ਉਹ ਜਨਾਬ ਦੱਸੀ ਤੇ ਜਾਨਾ, ਮੈਂ ਤਾਂ ਰਾਤ ਨੂੰ ਵੜਦਾ, ਤੜਕੇ ਜਾ ਵੜਦਾ।
ਤੈਨੂੰ ਤਾਂ ਹਾਸਾ ਤੇਰਾ ਐ ਨਿਕਲੀ ਜਾਂਦਾ ਵੀ ਜਿਵੇਂ ਲੱਗਦਾ ਤੂੰ ਸ਼ੁਕਰ ਮਨਾਉਣਾ ਵੀ ਥਾਣੇ ਆ ਗਿਆ ਤੇ ਜੁੰਡੋ ਜੁੰਡੀ ਕਰਾ ਦਿਆਂ ਮੈਂ ਘਰੇ ਇਹਨਾਂ ਨੂੰ, ਤੇਰੇ ਸਾਹਮਣੇ ਕਰਾ ਦਿਆਂ ਘਰੇ।
ਤੇ ਘਰੇ ਵੀ ਹੁੰਦੀਆਂ ਹੀ ਆ ਜੀ।
ਨਹੀਂ ਤੈਨੂੰ ਮਾੜੀ ਮੋਟੀ ਤੇਰੇ ਚਿਹਰੇ ਤੇ ਕੋਈ ਉਹੋ ਜਿਹੀ ਘਬਰਾਹਟ ਹੀ ਹੈ ਨਹੀਂ ਤੇਰੇ ਚਿਹਰੇ ਤੇ ਮਾੜੀ ਮੋਟੀ ਵੀ ਮਾਂ ਨੂੰ ਇੱਥੇ ਥਾਣੇ ਤੱਕ ਖਿੱਚ ਲਿਆ ਤੇਰੇ ਘਰ ਵਾਲੀ ਨੇ, ਜਨਾਨੀ ਤੇਰੀ ਥਾਣੇ ਆ ਗਈ। ਇੱਜ਼ਤਦਾਰ ਘਰਾਂ ਦੀਆਂ ਜਨਾਨੀਆਂ ਥਾਣੇ ਆਉਂਦੀਆਂ ਹੁੰਦੀਆਂ?
ਨਹੀਂ ਆਉਂਦੀਆਂ ਤਾਂ ਨਹੀਂ।
ਮਾਂ ਤਾਂ ਮਜਬੂਰੀ ਚ ਆ ਗਈ ਨਾ ਤੇਰੀ, ਤੇਰੇ ਘਰ ਵਾਲੀ ਨੇ ਕੰਪਲੇਂਟ ਕਰਤੀ ਤਾਂ ਸੱਦਣਾ ਪੈ ਗਿਆ ਸਾਨੂੰ ਵੀ ਮੇਰੀ ਸੱਸ ਤੰਗ ਕਰਦੀ ਹੈ।
ਹਾਂਜੀ,
ਨਹੀਂ ਤਾਂ ਇਹੋ ਜਿਹੀਆਂ ਮੁੜ ਕੇ ਲਮਕ ਜਾਂਦੀਆਂ ਪੱਖੇ ਨਾਲ, ਲਿਖ ਕੇ ਰੱਖ ਜਾਂਦੀਆਂ, ਸਹੁਰਿਆਂ ਦੁਖੀ ਹੋ ਗਈ ਸੱਸ ਮੇਰੀ ਦਾਜ ਮੰਗਦੀ ਸੀ। ਹੁੰਦੀਆਂ ਨਾ ਚੀਜ਼ਾਂ ਇਹ।
ਬਿਲਕੁਲ।
ਮੁੜ ਕੇ
ਹੁਣ ਸਾਡੇ ਕੋਲ ਜਿਹੜੇ ਕੇਸ ਆਉਂਦੇ ਆ ਨਾ, ਜ਼ਿਆਦਾਤਰ ਇਹੋ ਜਿਹੇ ਕੇਸ ਜਿਹੜੇ ਆਉਂਦੇ ਆ, ਇਹਦੇ ਵਿੱਚ ਉਹ ਵੀ ਆ ਜਾਂਦੇ ਆ ਵੀ ਕਦੇ ਤਾਂ ਨੂੰਹ ਆਪ ਖੁਦਕੁਸ਼ੀ ਕਰ ਗਈ, ਕਦੇ ਸਹੁਰਿਆਂ ਨੇ ਮਾਰਤੀ। ਇਹ ਦੋਨੇ ਚੀਜ਼ਾਂ ਹੁੰਦੀਆਂ। ਪਰ ਇਹਨਾਂ ਕੇਸਾਂ 'ਚ ਕੀ ਹੁੰਦਾ, ਜਿਹੜਾ ਤੇਰੇ ਵਾਲਾ ਕੇਸ ਹੈ, ਇਹਨਾਂ ਕੇਸਾਂ 'ਚ ਇਹੀ ਹੁੰਦਾ। ਗੁੱਸਾ ਨਾ ਕਰਿਓ ਬਾਈ ਜੀ, ਤੁਸੀਂ ਨਾਲ ਆਏ ਹੋ। ਕੁੜੀ ਦਾ ਚਾਲ ਚੱਲਣ ਓਨਾ ਚੰਗਾ ਨਹੀਂ ਜਿੰਨਾ ਤੁਹਾਨੂੰ ਲੱਗਦਾ ਹੋਊ। ਕੁੜੀ ਗਲਤ ਰਾਹ ਤੇ ਤੁਰੀ ਵੀ ਹੈ। ਇਹਨਾਂ ਦੇ ਆਰਓ ਵਾਲਾ ਆਉਂਦਾ, ਇਹਨੂੰ ਤਾਂ ਉਹੀ ਨਹੀਂ ਪਤਾ ਦੱਸ ਜਮੂਰੇ ਨੂੰ ਵੀ ਆਖਿਆ ਮੈਨੂੰ ਪਤਾ ਹੀ ਨਹੀਂ ਘਰੇ ਆਰਓ ਦਾ ਪਾਣੀ ਆਉਂਦਾ ਸਾਡੇ।
ਪਤਾ ਹੀ ਨਹੀਂ ਕਾਕਾ ਤੈਨੂੰ ਕੌਣ ਆਉਂਦਾ ਘਰੇ।
ਤਾਂ ਮਾਤਾ ਜੀ ਦੱਸਦੇ ਸੀਗੇ ਉਦੋਂ।
ਨਹੀਂ ਨਹੀਂ ਨਹੀਂ,
ਤਾਂ ਮਾਤਾ ਜੀ ਦੱਸ ਕੇ, ਮਾਤਾ ਜੀ ਨੇ ਦੱਸਿਆ ਵੀ ਆਰਓ ਵਾਲੇ ਨਾਲ ਤੇਰੇ ਘਰ ਵਾਲੀ ਆਰਓ ਵਾਲੇ ਨਾਲ ਕਾਢੀ ਸਾਡੀ ਕਰੀ ਬੈਠੀ ਹੈ, ਪਤਾ ਤੈਨੂੰ?
ਨਾ ਜੀ, ਮੈਨੂੰ ਨਹੀਂ ਪਤਾ। ਇਹ ਜਨਾਬ ਹੈ ਫਿਰ ਉਹੀ ਗੱਲ ਜੀ, ਜਦੋਂ ਤੜਕੇ ਨਿਕਲ ਜਾਣਾ ਤਾਂ ਅੱਛਾ ਹੁਣ ਆਰਓ ਵਾਲਾ ਕਿਹੜਾ ਉੱਥੇ ਕੈਂਪਰ 'ਚ ਤਾਂ ਪਾਣੀ ਭਰਿਆ ਪਿਆ ਹੁੰਦਾ, ਉਹੀ ਪੀਣਾ ਹੁੰਦਾ।
ਤੇ ਫਿਰ ਤੂੰ ਬੰਦਾ ਕਾਹਦਾ ਹੈ? ਨਹੀਂ ਨਹੀਂ,
ਮੈਨੂੰ ਕੀ ਪਤਾ ਆਰਓ ਤੋਂ ਆਉਂਦਾ ਜੀ।
ਤੇ ਤੈਨੂੰ ਪਤਾ ਨਹੀਂ ਕੈਂਪਰ ਕਿੱਥੋਂ ਆਉਂਦਾ?
ਇਹਦਾ ਤਾਂ ਘਰ ਵਾਲਾ ਦਾ ਕੋਈ ਧਿਆਨ ਹੀ ਨਹੀਂ ਜਨਾਬ,
ਔਖਾ ਜੀ ਇਹ।
ਇਹਦਾ ਤਾਂ ਦਿਮਾਗ ਆਹੀ ਚੀਜ਼ਾਂ ਨੇ ਨਾ, ਆਹੀ
ਇਹਦਾ ਸਿਰਫ ਕੱਲਾ ਦਾਰੂ ਪਾਣੀ ਧਿਆਨ ਆ ਜੀ ਇਹਦਾ।
ਤਾਂ ਹੀ ਉਦੋਂ ਆਇਆ ਸੀਗਾ ਜੀ ਆਪਣੇ ਕੋਲੇ,
ਬੂਟੇ, ਆਹੀ ਨਸ਼ਾ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਇਹ ਬੰਦੇ ਤੁਸੀਂ ਐਂ ਦੇਖੋ ਵੀ ਮੈਨੂੰ ਪਤਾ ਨਹੀਂ ਕਿਵੇਂ ਲੱਗਿਆ ਕਿਵੇਂ ਨਹੀਂ ਲੱਗਿਆ, ਬਹਾਨਾ ਇਹਨੇ ਇਹ ਬਣਾ ਲਿਆ ਨਾ ਹੁਣ ਵੀ ਕਹਿੰਦਾ ਕਲੇਸ਼ ਹੈ ਜੀ, ਮੈਂ ਘਰੇ ਤਾਂ ਦਾਰੂ ਪੀਣ ਲੱਗ ਪਿਆ।
ਤੇ ਗੱਲ ਉੱਥੇ ਆ ਜਾਂਦੀ ਹੈ ਨੇ ਜੀ, ਆਪਾਂ ਕਹਿ ਦਿੰਨੇ ਆ ਵੀ ਜਨਾਨੀ ਮਾੜੀ ਆ, ਤੇ ਪਰ ਜਨਾਨੀ ਵਿਚਾਰੀ ਕੀ ਕਰੂਗੀ?
ਹਾਂ,
ਹੁਣ ਕਰੇ ਵੀ ਕੀ ਜਨਾਨੀ ਵੀ ਦਿਸੀ ਜਾਂਦਾ ਜੀ।
ਇਹਦੀ ਜਨਾਨੀ ਨੇ ਕੀ ਆਖਿਆ ਵੀ ਜਿੱਦਾਂ ਦੀ ਮੈਂ ਆਈ ਹਾਂ ਪਹਿਲੇ ਦਿਨ ਦਾ ਆਈ ਪੀਂਦਾ ਇਹ।
ਤਾਂ ਹੀ ਆਇਆ ਸੀਗਾ ਜੀ ਉਦੋਂ 400 ਦੀ ਕਹਿੰਦਾ ਸੀ ਕਰਾਓ,
ਉਹ ਤਾਂ ਹੁਣ ਜਨਾਬ ਦੇਖੋ ਇਹਦੇ ਹੱਥ ਵੱਸ ਸੀਗਾ।
ਹਾਂ, 650 ਦੀਆਂ 400 ਵਾਲੀ ਵੇਚੀ ਜਾਂਦੇ, ਸਸਤੀ ਕਰਾਓ।
650 ਮੰਗਦੇ,
ਆਖੇ ਦਾਰੂ ਬੰਦਾ ਸਾਡੇ ਕੋਲ ਇਹ ਸ਼ਿਕਾਇਤ ਨਹੀਂ ਲੈ ਕੇ ਆਇਆ ਵੀ ਮੇਰੇ ਘਰੇ ਕਲੇਸ਼ ਹੈ ਜੀ,
ਤਾਂ ਹੀ ਕਹਿੰਦਾ ਸੀ
ਕਲੇਸ਼ ਆ।
ਤੁਸੀਂ ਜਨਾਬ ਮੈਂ ਤੁਹਾਡੇ ਕੋਲ ਆ ਗਿਆ ਤੇ ਮੇਰੀ ਘਰ ਵਾਲੀ ਮੇਰੀ ਮਾਂ ਨੂੰ ਸੱਦ ਕੇ ਸਾਡਾ ਨਿਬੇੜੋ ਨਾ। ਸਾਡੇ ਵਾਸਤੇ ਉਹ ਜਦੋਂ ਕੁਦਰਤੀ ਅਸੀਂ ਉਹਨੂੰ ਮਾਤਾ ਨੂੰ ਬੁਲਾਇਆ, ਉਹ ਕੁੜੀ ਦੀ ਸੱਸ ਨੂੰ ਜਿਹੜੀ ਤੁਹਾਡੇ ਪਿੰਡ ਵਾਲੀ ਹੈ, ਉਹਨੂੰ ਬੁਲਾਇਆ ਤੇ ਉਹਦੇ ਮੂਹਰੇ ਛੋਟੀ ਬਾਰੀ ਨਿਕਲ ਕੇ ਸਾਡੇ ਕੋਲ ਆਇਆ। ਮੈਂ ਮੁੰਸ਼ੀ ਜੀ ਨੂੰ ਕਹਤਾ, ਮੈਂ ਕਿਹਾ ਯਾਰ ਜਿਹੜਾ ਬੰਦਾ ਬੈਠਾ ਨਾ, ਬੰਦਾ ਛੇਤੀ ਗੱਲ ਨਿਬੇੜ ਕੇ ਜਾ ਵੜਦਾ, ਸੱਦ ਲੋ ਕਾਹਦੇ ਵਾਸਤੇ ਆਇਆ? ਮੈਂ ਕਿਹਾ ਬੁੜੀਆਂ ਦਾ ਕਲੇਸ਼ ਲੰਮਾ ਹੁੰਦਾ, ਤੇ ਮੈਂ ਕਿਹਾ ਉਹ ਜਿਹੜੀ ਸੱਸ ਹੈ ਬੁਲਾਈ, ਆਪਾਂ ਬਾਅਦ ਚ ਗੱਲ ਕਰ ਲਾਂਗੇ। ਇਹਨੂੰ ਸੱਦਿਆ ਤੇ ਉਹਦੇ ਸਾਡੇ ਕੋਲ ਸਿਫਾਰਿਸ਼ ਲੈ ਕੇ ਆਇਆ, ਕਹਿੰਦਾ ਜੀ ਇਹ ਠੇਕੇ ਵਾਲੇ ਜਿਹੜੀ ਸ਼ਰਾਬ ਨਾ 400 ਵਾਲੀ ਬੋਤਲ ਜੀ ਉਹਤੇ ਪ੍ਰਿੰਟ ਲੱਗਿਆ, ਉਹ 650 ਦੀ ਵੇਚੀ ਜਾਂਦੇ, ਉਹ ਸਸਤੀ ਸਸਤੀ ਕਰਾਓ।
ਸ਼ਰਾਬ ਵਾਲੀ ਗੱਲ ਜੀ, ਇਹ ਦੇਖੋ ਸੀਐਮ ਤੱਕ ਲੈ ਜਾਂਦਾ ਸੀਗਾ, ਸੀਐਮ ਤੱਕ ਲੈ ਕੇ ਜਾਓ ਤੇ
ਸੀਐਮ ਤੱਕ
ਧਰਨਾ ਵੀ ਲਾਉਣਾ।
ਆਪਦੇ ਘਰ ਦੇ ਇਹਦੇ ਉਹਨੂੰ ਆਪਦੇ ਘਰ ਦੀ ਸੁਰਤ ਨਹੀਂ ਵੀ ਕੀ ਹੋਈ ਜਾਂਦੀ।
ਘਰ ਦੀ ਸੁਰਤ ਨਹੀਂ।
ਸ਼ਰਾਬ ਪਿੱਛੇ ਬਹੁਤ ਕੁਝ ਕਰ ਜੂਗਾ ਇਹ, ਬਸ ਉਹੀ ਗੱਲ, ਘਰ ਪਿੱਛੇ ਨਹੀਂ ਕੁਝ ਕਰਨਾ ਜੀ।
ਉਹੀ ਮੈਂ ਇਹਦੇ ਨਹੀਂ ਵੇਖੀ ਜਾਂਦਾ ਵੀ ਇਹ ਬੰਦਾ ਕਿ ਕੀ ਹੈ ਇਹ।
ਘਰ ਦਾ ਸੁਧਾਰ ਵੀ ਕਰ ਯਾਰ ਬਾਈ।
ਤੂੰ ਐ ਵੇਖ ਯਾਰ, ਮੇਰੇ ਵੱਲ ਟਿਕ ਟਿਕੀ ਲਾਈ ਬੈਠਾ, ਉਹਦੇ ਪੱਲੇ ਨਹੀਂ ਪੈ ਰਿਹਾ ਕੁਛ।
ਇਹ ਤਾਂ ਮੈਂ ਤਾਂ ਲੱਗਦਾ ਹੁਣ ਵੀ ਇਹਨੂੰ ਬੋਤਲ ਤੁਹਾਡੇ 'ਚ ਦੇਖੀ ਜਾਂਦੀ ਹੈ।
ਅਸਲ ਦੇ ਵਿੱਚ ਨਾ, ਅਸਲ ਦੇ ਵਿੱਚ ਕੀ
ਇਹਨੂੰ ਦਿਓ ਜਨਾਬ, ਇੱਕ ਕੱਢ ਕੇ ਦੇਣੀ ਪਊ ਇਹਨੂੰ, ਬੋਤਲ ਦੇਖੀ ਜਾਂਦੀ ਹੈ ਤੁਹਾਡੇ 'ਚ ਵਾਲੇ।
ਇਹ ਬੋਤਲ ਯਾਰ, ਮੇਰਾ ਤਾਂ ਜੀ ਐਂ ਕਰਦਾ ਵੀ ਮੈਂ ਤੁਹਾਨੂੰ ਐਂ ਗੱਲ ਕਹਿ ਦਿਆਂ ਵੀ ਇਹਦੇ ਸਾਰੇ ਲੀੜੇ ਲਵਾ ਲਓ, ਉੱਥੇ ਲਿਜਾ ਕੇ ਨਾ ਤੇ ਪਟਾ ਫੇਰੋ ਇਹਦੇ ਘੰਟਾ।
ਪਤਾ ਚਾਹੀਦਾ ਨਾ ਜੀ, ਇਸ ਤੋਂ ਤਾਂ ਫੇਰ ਹੀ ਜਨਾਨੀ ਵੀ ਸਿੱਧੀ ਹੋ ਜੂ ਆਪੇ।
ਸਹੀ ਗੱਲ ਹੈ?
ਇਹ ਇੱਕ ਪਟੇ ਨਾਲ ਮਰ ਜੂਗਾ ਜੀ ਮਤਲਬ ਤੁਹਾਡੇ ਨਾਲ।
ਕੌਣ ਇਹੋ ਜਿਹਾ ਨਹੀਂ ਮਰਦਾਂ ਦਾ ਕੋੜ ਕਰ ਲਾ ਜਾ
ਚਿੜੇ ਹੈ ਜੀ, ਇਹਨਾਂ ਨੂੰ ਕੁਝ ਨਹੀਂ ਹੁੰਦਾ ਹੈਗਾ।
ਇਹਨਾਂ ਨੂੰ ਨੀ ਕੁਛ ਨਹੀਂ।
ਨਾ।
ਇਹਨਾਂ ਨੂੰ ਕੁਝ ਨਹੀਂ ਹੁੰਦਾ ਜੀ। ਦਾਰੂ ਪੀਣ ਵਾਲੇ ਬੰਦੇ ਨੂੰ ਕਦੇ ਕੁਝ ਹੋਏਗਾ?
ਮੇਰੀ ਗੱਲ ਸੁਣ ਲੈ ਇੱਕ।
ਹਾਂਜੀ ਜਨਾਬ।
ਪਹਿਲੀ ਗੱਲ ਤਾਂ ਮੈਨੂੰ ਨਹੀਂ ਲੱਗਦਾ ਤੇਰੇ ਲੰਮਾ ਟਾਈਮ ਬਸੂਗੀ ਉਹ। ਜੇ ਤੂੰ ਆਹੀ ਗੱਲਾਂ ਕਰਨੀਆਂ ਨਾ ਵੀ ਕਲੇਸ਼ ਹੈ ਜੀ, ਮੈਂ ਤਾਂ ਤਾਂ ਪੀ ਕੇ ਸੌਂ ਜਾਂਦਾ, ਤਾਂ ਫਿਰ ਤੂੰ ਐਂ ਕਰ ਵੀ ਜਿਵੇਂ ਮੰਡੀ ਤੇ ਆਪਾਂ ਜਾਂਦੇ ਨੀ ਮੱਝਾਂ ਵੇਚਣ, ਜਿਹਦੇ ਨਾਲ ਉਹ ਜਾਣਾ ਚਾਹੁੰਦੀ ਆ ਨਾ, ਗੁੱਸਾ ਨਾ ਜੀ ਕਰਿਓ, ਤੁਹਾਡੇ ਪਿੰਡੋਂ ਤੁਹਾਨੂੰ ਸੱਦਿਆ, ਮੈਂ ਖਰੀ ਗੱਲ ਆਖੂੰਗਾ, ਜੋ ਬੰਦਾ ਸਾਹਮਣੇ ਮੁੱਕਰੀ ਜਾਂਦਾ ਵੀ ਮੈਂ ਮੇਰੇ ਵੱਸ 'ਚ ਹੀ ਨਹੀਂ, ਮੈਂ ਕੀ ਕਰਾਂ ਜੀ।
ਦਿਸੀ ਜਾਂਦਾ ਜੀ ਹੁਣ ਸਾਰਾ।
ਤੇ ਫਿਰ ਐਂ ਕਹਿ, ਫਿਰ ਹੱਥੀਂ ਫੜਾ ਦੇ ਤਲਿਆਰਾ ਕਿਸੇ ਨੂੰ ਵੀ ਆ ਲੈ ਲੈ ਜਾ ਭਰਾਵਾ।
ਅਸੀਂ ਤਾਂ ਘਰ ਦਾ ਟਿਕਾ ਕਰਾਉਣ ਆਏ ਸੀਗੇ ਜੀ।
ਗੱਲਬਾਤ ਹੁਣ ਤੂੰ ਵੇਖ ਲੈ,
ਮਾਂ ਤੇਰੀ ਕਲਪੀ ਜਾਂਦੀ ਹੈ ਉਸ ਗੱਲ ਤੇ, ਮਾਂ ਕਲਪੀ ਜਾਂਦੀ ਹੈ।
ਹਾਂ, ਕਲਪੀ ਜਾਂਦੀ ਹੈ।
ਨੂੰਹਾਂ ਧੀਆਂ ਇੱਜ਼ਤ ਹੁੰਦੀ ਹੈ ਘਰ ਦੀ। ਇਹਦੇ ਸਾਹਮਣੇ ਉਹ ਕੁੜੀ ਕਹਿ ਗਈ, ਇਹਦੇ ਘਰ ਵਾਲੀ ਕਹਿੰਦੀ ਮੈਂ ਤਾਂ ਜੀ ਮਜਬੂਰ ਹੋ ਗਿਆ ਵੀ ਫਿਰ ਠੀਕ ਹੈ, ਚੱਲੀ ਜਾਂਦਾ ਕੰਮ।
ਫਿਰ ਹੋਰ ਕੀ ਕੀਤਾ ਆ?
ਵੇਖ ਲੈ ਹੁਣ ਤੂੰ ਵਸਾ ਲਏਗਾ ਕਿ ਤੇਰਾ ਤਲਾਕ ਕਰਾ ਦੀ ਉਹਦੇ ਨਾਲ?
ਨਹੀਂ ਨਹੀਂ ਜੀ, ਤਲਾਕ ਤਲੂਕ ਤਾਂ ਨਹੀਂ ਮੈਂ ਹੋਣ ਦਿੰਦਾ ਜੀ।
ਕਿਉਂ?
ਨਹੀਂ ਨਹੀਂ, ਮਸਾਂ ਜਨਾਬ ਅੱਗੇ ਵਿਆਹ ਹੋਇਆ।
ਲੈ, ਵਿਆਹ ਕਰਕੇ ਕਿਹੜਾ
ਆਹ ਹੱਲ ਆਹ ਵੇਖ ਲਓ ਜਨਾਬ।
ਜੇ ਉਹ ਤੋਂ ਕੋਈ ਪੁੱਛ ਪੜਤਾਲ ਹੀ ਨਹੀਂ ਕਰਨੀ ਉਹਦੀ।
ਕੋਈ।
ਨਹੀਂ, ਮਸਾਂ ਅੱਗੇ ਵਿਆਹ ਹੋਇਆ ਤੇ ਵਿਆਹ ਸਾਂਭਿਆ ਗਿਆ ਨਹੀਂ ਤੇਰੇ ਕੋਲੋਂ, ਕੰਧਾਂ ਕੋਲੇ ਹੋਰ ਪਾਸੇ ਟੱਪੀ ਜਾਂਦੀ ਹੈ। ਗੁੱਸਾ ਕਰੇਗਾ ਮੇਰੀ ਗੱਲ ਦਾ?
ਉਹ ਜਨਾਬ ਫਿਰ ਇਹ ਕੰਜਰ ਕਲੇਸ਼ ਨੇ ਕੀਤਾ ਕੰਮ ਸਾਰਾ।
ਨਹੀਂ ਨਹੀਂ, ਮੈਂ ਉਹਨਾਂ ਨੂੰ ਤਾਂ ਬਾਹਰ ਭੇਜਿਆ ਵੀ ਅਸੀਂ ਜਨਾਨੀਆਂ ਸਾਹਮਣੇ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ, ਠੀਕ ਹੈ। ਪਰ ਮੈਂ ਤੁਹਾਨੂੰ ਅਸਲ ਗੱਲ ਦੱਸਾਂ ਵੀ ਬੰਦੇ ਦੇ ਵਿੱਚ ਬੰਦੇ ਵਾਲਾ ਦਮ ਬਹੁਤ ਜ਼ਰੂਰੀ ਹੁੰਦਾ ਜਨਾਨੀ ਨੂੰ ਰੱਖਣ ਵਾਸਤੇ, ਠੀਕ ਹੈ। ਰੋਟੀ ਬਿਨਾਂ ਸਰ ਜਾਂਦਾ ਹੁੰਦਾ ਹੈ, ਵਿਆਹ ਇਸ ਵਾਸਤੇ ਕੀਤਾ ਜਾਂਦਾ, ਬੰਦੇ ਦੀ ਲੋੜ ਹੁੰਦੀ ਹੈ। ਮੈਂ ਹੁਣ ਕਿਹੜੇ ਸ਼ਬਦ ਵਰਤਾਂ, ਕਿਹੜੇ ਸ਼ਬਦਾਂ 'ਚ ਦੱਸਾਂ ਤੈਨੂੰ ਮੈਂ?
ਉਹ ਨਹੀਂ, ਮੈਂ ਸਮਝਦਾ ਜੀ ਤੁਹਾਡੀ ਗੱਲ।
ਜੇ ਸਮਝਦਾ ਹੁੰਦਾ ਨਾ ਤਾਂ ਤੂੰ 4 ਸਾਲ ਪਹਿਲਾਂ ਦਾ ਮੌਕਾ ਸਾਂਭ ਲੈਂਦਾ ਇਹ, ਠੀਕ ਹੈ।
ਕਲੇਸ਼ ਨਹੀਂ ਪਾਉਂਦਾ ਸੀ।
ਬੂਟੇ, ਇਹ ਥੋੜ੍ਹਾ ਮਤਲਬ ਹੈ ਵੀ ਜੇ ਇਹਦੀ ਮਾਂ ਨੂੰ ਪਤਾ ਹੈ ਵੀ ਮੇਰੀ ਨੂੰਹ ਕੀ ਕਰੀ ਜਾਂਦੀ ਹੈ, ਇਹ ਬੰਦਾ ਆਖਰ ਤੜਕੇ ਜਾ ਕੇ ਹੱਥ ਨੂੰ ਘਰੇ ਆਉਂਦਾ, ਇਹਨੂੰ ਨਹੀਂ ਪਤਾ ਮੇਰੀ ਜਨਾਨੀ ਕੀ ਕਰਦੀ ਹੈ।
ਹਾਂਜੀ ਹਾਂਜੀ। ਅੱਛਾ, ਸ਼ਾਮ ਨੂੰ।
ਹੈਂ?
ਸਵੇਰੇ ਸਦਿਆਂ ਜਾ ਕੇ ਰਾਤ ਨੂੰ ਲੇਟ ਆਉਣਾ, ਡੱਕ ਕੇ ਸੌਂ ਜਾਣਾ।
ਹੁਣ ਤੂੰ ਵੇਖ ਲੈ ਵੀ ਜੇ ਆਪਦਾ ਵਿਆਹ ਤੂੰ ਸਹੀ ਰੱਖਣਾਗਾ, ਜਨਾਨੀ ਵਸਾਉਣੀ ਆ,
ਇਹ ਦੱਸਣੀ ਆ ਉਹਦੀ।
ਕਾਹਦਾ ਸਹੀ ਰੱਖਣਾ ਹੈ? ਉਹਨੂੰ ਕਹੇ ਵੀ ਫਿਰ ਤਲਾਕ, ਠੀਕ ਹੈ।
ਇਹ ਇੱਕ ਮੌਕਾ ਤਾਂ ਫਿਰ ਜਿਹਨੂੰ ਆਪਾਂ ਨੂੰ ਦੇਣਾ
ਨਹੀਂ ਨਹੀਂ ਜਨਾਬ,
ਨਹੀਂ ਨਹੀਂ, ਆਪਾਂ ਤਾਂ ਸਾਰੇ ਮੁਨਸ਼ੀ ਜੀ, ਆਪਾਂ ਕਿਹੜਾ ਘਰ ਉਜਾੜਨਾ ਕਿਸੇ ਦਾ?
ਪਊਗਾ ਜੀ, ਵੀ ਆਪਾਂ ਕਹਿੰਦੇ ਇਹਨਾਂ ਦਾ ਵਧੀਆ ਸਮਝੌਤਾ ਹੋ ਜੇ। ਹਾਂ,
ਮੈਂ ਤਾਂ ਇਹ ਕਹਿਣਾ ਵੀ ਉਹਨੂੰ ਆਖਿਆ
ਜਨਾਬ ਅੱਗੇ ਤੋਂ ਨਹੀਂ ਹੁੰਦਾ ਹੈ, ਤੁਸੀਂ ਇੱਕ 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 ਵਾਰੀ
ਨਹੀਂ ਬਸ ਉਹ ਦੋ ਹੀ ਗੱਲਾਂ ਜੀ, ਇਹਨੂੰ ਪੁੱਛ ਲਓ ਵੀ ਜਾਂ ਸ਼ਰਾਬ ਛੱਡ ਦੇ,
ਕੀ ਨਹੀਂ ਹੁੰਦਾ।
ਸਮਝੌਤਾ ਕਰਾਓ ਜੀ।
ਨਹੀਂ, ਸਮਝੌਤਾ ਤਾਂ ਮੈਂ ਤੇਰੇ ਸਾਹਮਣੇ ਕਰੀ ਜੁੰਡੋ ਜੁੰਡੀ ਕਰਾਉਂਗਾ ਉਹਨਾਂ ਨੂੰ, ਠੀਕ ਹੈ।
ਮੇਰੀ ਸੁਣੋ ਜੀ, ਜੇ ਮੇਰੀ ਮਾਂ ਦੇ ਸੱਟ ਵੱਜ ਗਈ ਤਾਂ ਵੀ ਮੈਂ ਮਰਿਆ, ਜੇ ਮੇਰੇ ਘਰ ਵਾਲੀ ਦੇ ਵੱਜ ਗਈ ਤਾਂ ਵੀ ਮੈਂ ਮਰਿਆ।
ਜਿਹੜੇ ਪਾਸੇ ਬੰਦਾ ਮਰਿਆ ਹੁੰਦਾ ਉਹ ਤਾਂ ਤੈਨੂੰ ਮਹਿਸੂਸ ਹੀ ਨਹੀਂ ਹੁੰਦੀ। ਜਨਾਨੀ ਤੇਰੀ ਜਿੱਥੇ ਮਰਜ਼ੀ ਮੇਰੇ ਕੋਲ ਫੇਰ ਖਰੀਆਂ ਸੁਣੇਗਾ, ਤੁਰੀ ਫਿਰਦੀ ਹੈ, ਵੀਡੀਓ ਕਾਲਾਂ ਤੇ ਗੱਲਾਂ ਮਾਰੀ ਜਾਂਦੀ ਹੈ, ਆਹ ਕਰ ਲਿਆ, ਉਹ ਕਰ ਲਿਆ, ਮਾਂ ਤੇਰੀ ਨੂੰ ਸਬੂਤ ਹੈ। ਜਨਾਨੀ ਤੇਰੇ ਮੂਹਰੇ ਮੰਨ ਪਈ ਵੀ ਹਾਂ ਠੀਕ ਹੈ ਜੀ, ਜਦੋਂ ਇਹ ਫਿਰ ਬੰਦਿਆਂ ਵਾਲੇ ਹਿਸਾਬ ਨਾਲ ਪੇਸ਼ ਹੀ ਨਾ ਹੋਵੇ, ਫਿਰ ਮੈਂ ਕੀ ਕਰਾਂ, ਠੀਕ ਹੈ। ਤੇ ਤੂੰ ਬਸ ਉਹ ਗੱਲ ਕਰ ਲੈ ਵੀ ਹਾਂ ਇੱਕ ਵਾਰੀ ਕੋਈ ਗੱਲ ਨਹੀਂ, ਵਸਦਾ ਕਰ ਦਿਓ ਜੀ, ਵਸਦਾ, ਬਸ ਤੇਰੇ ਅੱਖਾਂ ਦੇ ਸਾਹਮਣੇ ਦਿਸਣੀ ਚਾਹੀਦੀ ਹੈ ਨਾ।
ਨਹੀਂ ਜੀ, ਨਸ਼ਾ ਨਸ਼ਾ ਸਾਰਾ ਕੁਛ ਛੱਡ ਦੂੰਗਾ ਜੀ। ਨਹੀਂ ਬਸ।
ਫੇਰ ਤਾਂ ਵਸ ਜੂਗੀ, ਫੇਰ ਤਾਂ ਨਸ਼ਾ ਛੱਡ ਦੇਂਗਾ ਤਾਂ, ਨਹੀਂ ਤਾਂ ਤੇਰਾ ਘਰ ਤਾਂ ਉਜੜਿਆ ਹੋਇਆ ਆ।
ਆਹ ਨਸ਼ਿਆਂ ਦੇ ਨਾਲ ਨਾ, ਨਸ਼ਿਆਂ ਦੇ ਨਾਲ ਬਾਈ ਜੀ ਤੁਸੀਂ ਦੇਖੋ ਸਰਦਾਰ ਜੀ, ਤੁਸੀਂ ਦੇਖੋ ਛੋਟੇ ਵੀਰ, ਆਏ ਪੰਜਾਬ ਬਰਬਾਦ ਹੋਇਆ ਨਸ਼ਿਆਂ ਦੇ ਨਾਲ। ਜਿਹੜੇ ਕੰਮਾਂ ਤੇ ਤੇਰੇ
ਜਵਾਨੀ ਖਤਮ ਹੋਈ ਪਈ ਆ ਜੀ ਸਾਰੀ।
ਨਾਲੇ ਨਸ਼ਾ ਛੱਡ ਦੇਣਾ, ਨਾਲੇ ਪੈਸੇ ਬਚਣਗੇ ਜੀ।
ਸਾਰਾ ਕੁਝ ਹੋਊਗਾ। ਜਿਹੜੀ
ਉਹੀ ਪੈਸੇ ਜੀ ਜਿਹੜੇ ਬੋਤਲਾਂ ਤੋਂ ਲੈ ਕੇ ਆਉਂਦਾ ਘਰੇ ਦੇਊਗਾ ਤਾਂ ਜਨਾਨੀ ਕਿਵੇਂ ਗਲਤ ਚੱਲ ਜੂਗੀ? ਜਨਾਨੀ ਮਜਬੂਰ ਹੋਈ ਪਈ ਆ ਉਹ ਕੀ
ਮੁੰਸ਼ੀ ਜੀ
ਜਿਹੜਾ ਤੂੰ
ਕਰੇ?
ਬਿਲਕੁਲ
500 ਕਮਾਉਣਾ, ਉਹ ਚ 100 ਖਾ, 400 ਘਰੇ ਦੇ, ਨਾਲੇ ਜਨਾਨੀ ਖੁਸ਼ ਯਾਰ, ਕੋਈ ਬੰਦਾ
ਨਸ਼ੇ ਦੀ ਥਾਂ ਤੇ ਹੋਰ ਚੀਜ਼ਾਂ ਬਹੁਤ ਹੈ ਜੀ।
ਖਾਵੇ ਨਾ ਖਾਵੇ ਖਾਵੇ, ਜੇ ਪੀਊਗਾ ਤੇ ਪੀਤਿਆਂ ਦਾ ਕੰਮ ਨਿਬੜਿਆ ਹੀ ਪਿਆ।
ਖਾਵੇ ਪੀਵੇ। ਉਹੀ ਮੈਂ ਕਹੀ ਜਾਂਦਾ।
ਜਦੋਂ ਇਹਨੇ ਘਰੇ ਨਹੀਂ ਕੁਛ ਦੇਣਾ ਵੇਖੋ, ਤੇ ਫਿਰ ਉਹ ਜਨਾਨੀ ਵਿਚਾਰੀ ਕੀ ਕਰੂ? ਆਪਾਂ ਉਹਨੂੰ ਗੱਲਾਂ ਦੂਸ਼ਣ ਦੇਈ ਚੱਲੀਏ।
ਤਾਂ ਫਿਰ ਜਿਹੜਾ ਵੀਡੀਓ ਕਾਲ ਤੇ ਗੱਲਾਂ ਮਾਰਦਾ ਕੋਈ ਦਿੰਦਾ ਹੀ ਹੋਊ,
ਜਨਾਬ ਹੁਣ ਉਹ ਵਿਚਾਰੀ ਉਹਨਾਂ ਦਾ ਕੋਈ ਨਾ ਕੋਈ ਉਹਦਾ ਹੱਲ ਕਰਨਾ ਹੀ ਆ, ਜਦੋਂ
ਬਿਲਕੁਲ ਜੀ ਹੁਣ।
ਠੀਕ ਹੈ ਨਾ?
ਇਹਦਾ ਤਾਂ ਧਿਆਨ ਹੀ ਨਹੀਂ ਕੋਈ।
ਮੁਨਸ਼ੀ ਜੀ ਤੁਹਾਨੂੰ ਤਾਂ ਪਤਾ ਹੈ, ਆਪਾਂ ਹਜੇ ਇਹਦੀ ਮਾਂ ਸਾਹਮਣੇ, ਦੀ ਘਰ ਵਾਲੀ ਸਾਹਮਣੇ ਗੱਲ ਬੂਟੇ ਨਹੀਂ ਕੀਤੀ।
ਹਾਂਜੀ ਹਾਂ,
ਉਹ ਆਰ ਵਾਲੇ ਨੂੰ ਫੋਨ ਲਾਇਆ ਨਾ ਆਪਾਂ, ਉਹ
ਹਾਂਜੀ, ਆਪਾਂ ਸ਼ੋਅ ਨਹੀਂ ਕੀਤਾ ਇਹਨਾਂ ਕੋਲੇ, ਆਪਾਂ ਗੱਲ ਕਰ ਲਈ, ਗੱਲ ਕਰਕੇ ਉਹ ਮੰਨਦਾ ਨਹੀਂ ਸੀਗਾ ਪਹਿਲਾਂ, ਆਪਾਂ ਮਨਾ ਵੀ ਲਿਆ ਉਹਨੂੰ, ਮੰਨ ਗਿਆ ਉਹ।
ਮੰਨ ਲਿਆ ਨਾ, ਠੀਕ ਹੈ। ਉਹ ਮੰਨ ਪਿਆ, ਕਹਿੰਦਾ ਮੇਰੀ ਗੱਲਬਾਤ ਹੈਗੀ ਹੈ ਇਹਨਾਂ ਦੀ, ਇਹਦੇ ਘਰ ਵਾਲੀ ਆ ਨਾ, ਕਹਿੰਦਾ ਵੀ ਮੈਂ ਤਾਂ ਜੀ ਪਹਿਲਾਂ ਦਾ ਜਾਣਾ ਵਿਆਹ ਤੋਂ ਵੀ
ਅੱਛਾ ਜੀ।
ਸਾਲ 6 ਮਹੀਨੇ ਪਹਿਲਾਂ ਦਾ ਜਾਣਾ, ਤੇ ਮੈਂ ਪੱਕਾ ਉਸੇ ਪਿੰਡਾਂ ਦਾ ਵੀ ਮੈਂ ਇੱਕ ਪ੍ਰਾਈਵੇਟ ਫਰਮ ਹੈ ਉੱਥੋਂ ਆਂਦਾ ਪਾਣੀ ਲਿਜਾ ਕੇ ਤੇ ਆਂਦਾ ਵੀ ਚੱਲ ਚਾਰ ਪੈਸੇ ਬਚਦੇ। ਤੇ ਮੈਂ ਕਿਹਾ ਕੰਜਰਾ ਚਾਰ ਪੈਸੇ ਬਚਦੇ ਐ ਤੇ ਆਸ਼ਕੀਆਂ ਐਵੇਂ ਹੋ ਜਾਂਦੀਆਂ, ਕਿਤੇ ਮੁਫਤ ਚ ਹੋ ਜਾਂਦੀਆਂ। ਕਹਿੰਦਾ ਨਹੀਂ ਫਿਰ ਮਾੜਾ ਮੋਟਾ ਤਾਂ ਜੀ ਆਂਦਾ ਵੀ ਗਿਫਟ ਗੁਫਟ ਦਵਾਉਣਾ ਹੀ ਪੈਂਦਾ, ਆਂਦਾ ਲੀੜਾ ਕੱਪੜਾ ਤਾਂ ਦਵਾਉਣਾ ਹੀ ਪੈਂਦਾ। ਠੀਕ ਹੈ, ਵਿਆਹ ਕਿਹਨੇ ਲੈਂਦੀ ਹੈ, ਲੀੜੇ ਕੱਪੜੇ ਉਹ ਦਵਾਉਂਦਾ। ਤੇ ਉਹਨੂੰ ਪਤਾ ਕੀ ਆਂਦੀ, ਆਂਦਾ ਮੈਂ, ਆਂਦਾ ਮੇਰਾ ਕੋਈ ਇੰਟਰਸਟ ਨਹੀਂ ਸੀ, ਆਂਦਾ ਮੈਂ ਪਹਿਲਾਂ ਵੀ ਇਹਨਾਂ ਦੇ ਘਰੇ ਆਉਣਾ ਪਾਣੀ ਦੇਣ, ਆਂਦਾ ਮੇਰਾ ਇੱਕ ਨਵੇਂ ਪੈਸੇ ਦਾ ਇੰਟਰਸਟ ਨਹੀਂ ਸੀ ਉਹਦੇ ਵਿੱਚ, ਮੈਂ ਪਰਿਵਾਰ ਵਾਂਗੂ ਆਉਂਦਾ ਸੀ। ਆਂਦਾ ਮੈਨੂੰ ਬਿਠਾ ਕੇ, ਆਂਦਾ ਮੈਂ ਅੱਗੇ ਵੀ ਮਾਤਾ ਕੋਲੋਂ ਚਾਹ ਪਾਣੀ ਪੀ ਜਾਂਦਾ ਸੀ, ਆਂਦਾ ਮੈਨੂੰ ਬਿਠਾ ਕੇ ਚਾਹ ਫੜਾਉਣ ਲੱਗੀ, ਮੈਨੂੰ ਪਤਾ ਕੀ ਕਹਿੰਦੀ, ਪਤਾ ਨਹੀਂ ਕਿਤੇ ਇਹਨੂੰ ਮਾੜੀ ਮੋਟੀ ਰੜਕ ਆ ਜੇ ਤਾਂ ਗੱਲ ਸੁਣ ਕੇ।
ਠੀਕ ਹੈ ਜੀ।
ਪਾਣੀ ਦੇਣ ਵਾਲੇ ਬੰਦੇ ਨੂੰ, ਆਰਓ ਵਾਲੇ ਨੂੰ, ਆਂਦਾ ਇਹਦੇ ਘਰ ਵਾਲੀ ਮੈਂ ਜੋ ਚਾਹ ਫੜਾਉਣ ਲੱਗੀ ਤੇ ਕਹਿੰਦਾ ਕੁਦਰਤੀ ਅਖੇ ਮਾਤਾ ਕੋਲੇ ਹੈ ਨਹੀਂ ਸੀ ਇਹਨਾਂ ਦੀ ਸੱਸ ਉਹਦੀ, ਇਹਦੀ ਮਾਂ। ਆਂਦੀ ਮੇਰੇ ਨਾਲ ਤਾਂ ਮੇਰਾ ਤਾਂ ਬਾਂਦਰ ਜੇ ਨਾਲ ਮੇਲ ਹੀ ਕੋਈ ਨਹੀਂ ਸੀ ਉਹਦੇ ਨਾਲ, ਜਿਹਦੇ ਮਗਰ ਲਾ ਕੇ ਤੋਰਤਾ ਘਰਦਿਆਂ ਨੇ।
ਦੱਸੋ ਜੀ।
ਠੀਕ ਹੈ, ਤੇ ਉਹ ਬੰਦਾ ਹੁਣ ਮਾਤਾ ਨੇ ਦੱਸਿਆ ਉਹਦੇ, ਕਹਿੰਦੀ ਹੈ ਤਾਂ ਸਾਂਵਲਾ ਜਿਹਾ ਤੇ ਹੈ ਹੱਟਾ ਕੱਟਾ ਉਹ।
ਯਾਰ ਮੰਨ ਯਾਰ ਕੁਛ।
ਜਿਹੜੀ ਜਨਾਨੀ ਮੂੰਹੋਂ ਬਗਾਨੇ ਬੰਦੇ ਨੂੰ ਇਹ ਗੱਲ ਕਹਿੰਦੀ ਹੈ ਵੀ ਮੇਰਾ ਤਾਂ ਇਹਦੇ ਨਾਲ ਮੇਲ ਹੀ ਹੈ ਨਹੀਂ ਸੀ,
ਜਨਾਬ ਹੁਣ ਤੁਸੀਂ ਰਾਜੀਨਾਮਾ ਕਰਾਓ ਤੇ ਮੈਂ ਨਸ਼ੇ ਨੁਸ਼ੇ ਸਾਰਾ ਕੁਝ ਛੱਡ ਦੂੰਗਾ ਜੀ।
ਬਸ ਬਸ ਇਹਦਾ ਇਹਨੇ ਜਮਾ ਨਹੀਂ ਸੁਧਰਨਾ।
ਮੌਕਾ ਸੰਭਾਲ ਲਾ, ਤੇਰੇ ਕੋਲੇ ਵਾਰੀ ਵਾਰੀ ਨਹੀਂ ਮੌਕਾ ਮਿਲਦਾ ਹੁੰਦਾ ਇਹਨਾਂ ਚੀਜ਼ਾਂ ਦਾ।
ਮੁੰਸ਼ੀ ਜੀ ਦੇਖ ਲਿਓ, ਮੈਂ ਕਹਿੰਦਾ ਬੂਟੇ ਬਿਲਕੁਲ ਨਹੀਂ ਸੁਧਰਦਾ, ਇਹ ਬੰਦੇ ਨੂੰ ਭੋਰਾ ਰੜਕ ਨਹੀਂ ਆਈ ਆਪਣੀ ਗੱਲ ਦੀ।
ਇਹ ਇੱਥੇ ਹੀ ਕਹਿੰਦੇ ਆਪਣੇ ਕੋਲ।
ਠੀਕ ਹੈ, ਇਹਦਾ ਐਂ ਚੱਲਣਾ।
ਇਹ ਤਾਂ ਹੁਣ ਆਪਾਂ ਦੋ ਚਾਰ ਗੱਲਾਂ ਕੀਤੀਆਂ ਤਾਂ ਮਾੜਾ ਜਿਹਾ ਉਹ ਲੱਗਦਾ।
ਅਸਰ ਕੋਈ ਨਹੀਂ, ਅਸਰ ਕੋਈ ਨਹੀਂ।
ਅਸਰ ਕੋਈ ਨਹੀਂ ਜੀ,
ਉਹ
ਅਸਰ ਕਿਉਂ ਨਹੀਂ ਜਨਾਬ, ਅਸਰ ਹੀ ਹੈ ਜੀ।
ਹੁਣ ਵੀ ਡੱਕਿਆ ਲੱਗਦਾ ਜੀ।
ਅਸਰ ਕਿਉਂ ਨਹੀਂ ਜੀ, ਅਸਰ ਸਾਰੀ ਗੱਲ ਦਾ ਹੀ ਤੁਸੀਂ
4 ਸਾਲਾਂ ਦੇ ਵਿੱਚ ਤੂੰ ਮੈਨੂੰ ਐਂ ਦੱਸ ਵੀ ਕਲੇਸ਼ ਕਦੋਂ ਕਦਾ ਪੈਂਦਾ ਤੇਰੀ ਮਾਂ ਦਾ, ਤੇਰੀ ਘਰ ਵਾਲੀ ਦਾ?
ਜਦੋਂ ਸ਼ੁਰੂ ਤੋਂ ਹੀ ਹੈ ਜੀ।
ਲੈ,
ਅੱਛਾ, ਤੇ ਤੂੰ ਸ਼ੁਰੂ ਤੋਂ ਕੀ ਰੋਲ ਨਿਭਾਇਆ ਉਹਦੇ ਵਿੱਚ? ਅੱਜ ਥਾਣੇ ਗੱਲ ਪਹੁੰਚ ਗਈ। ਮੈਂ ਪਹਿਲਾਂ ਵੀ ਤੈਨੂੰ ਕਹਿ ਕੇ ਹਟਿਆ ਵੀ
ਤੂੰ ਕਦੇ ਨਹੀਂ ਰੋਕਿਆ ਉਹਨਾਂ ਨੂੰ?
ਉਹ ਜਦੋਂ ਕਿੱਧਰ ਕਿੱਧਰ ਜਾਵਾਂ ਬਾਈ ਯਾਰ, ਜਦੋਂ ਕਲੇਸ਼ ਕਰਦੇ ਜੇ ਉਧਰ ਮਾਂ ਦੀ ਕਰਾਉਣਾ ਤੇ ਉਹ ਗੁੱਸੇ ਹੁੰਦੀ ਆ, ਤੇ ਜੇ ਬਹੂ ਦੀ ਕਰਾਉਣਾ ਤੇ ਮਾਂ ਗੁੱਸੇ ਹੁੰਦੀ।
ਫਿਰ ਤੂੰ ਗੱਲ ਵਿੱਚੋਂ ਨਿਕਲ ਹੀ ਗਿਆ ਬਾਹਰ ਮਤਲਬ।
ਦੱਸੋ ਮੇਰੇ ਘਰ ਦੇ।
ਗੱਲ ਸੁਣ ਲਈ ਉਹਦੀ, ਕਿੱਧਰ ਕਿੱਧਰ ਜਾਵਾਂ, ਮਤਲਬ ਇਹਦੀ ਮਾਂ ਜਿਹੜੀ ਆ ਉਹ ਕਸ਼ਮੀਰ ਰਹਿੰਦੀ ਹੈ, ਇਹਦੇ ਘਰ ਵਾਲੀ ਕੰਨਿਆ ਕੁਮਾਰੀ ਰਹਿੰਦੀ ਹੈ।
ਹੂੰ।
ਇਹਨੂੰ ਵਾਟ ਬਹੁਤ ਪੈ ਜਾਂਦੀ ਹੈ ਉਹਨੂੰ ਸਮਝਾਉਣ ਵਾਸਤੇ, 2 ਦਿਨ ਉਧਰ ਨੂੰ ਲੱਗਦੇ ਆ, 2 ਦਿਨ ਉਧਰ ਨੂੰ, ਤਾਂ ਕਰਕੇ ਵਿਚਾਰਾ ਸਮਝਾ ਹੀ ਨਹੀਂ ਸਕਿਆ ਉਹਨੂੰ ਤੁਹਾਡਾ ਕਲੇਸ਼ ਕਾਹਦਾ।
ਤੂੰ ਕੋਈ ਚਾਰ ਗੱਲਾਂ ਉਹਨੂੰ ਸਮਝਾ, ਮਾਂ ਨੂੰ ਸਮਝਾ, ਚਾਰ ਗੱਲਾਂ ਘਰ ਵਾਲੇ ਨੂੰ ਸਮਝਾ ਵੀ ਆਪਾਂ ਤਿੰਨ ਤਾਂ ਜੀ ਆ।
ਇੱਕੋ ਘਰ 'ਚ ਰਹਿੰਦੇ ਆਪਾਂ, ਕਿਹੜਾ ਕੋਈ ਦੂਰ ਹੈ ਜੀ।
ਸਮਝਾਊਗਾ ਤਾਂ ਦੇਖੋ ਤਾਂ ਜਨਾਬ ਇਹ ਜੇ ਆਪ ਸੈੱਟ ਹੋਊਗਾ।
ਵੀ ਯਾਰ।
ਇਹਨੂੰ ਤਾਂ ਆਪਦੀ ਸੁਰਤ ਹੀ ਹੈ ਨਹੀਂ ਕਿ ਇਹ ਕੀ ਸਮਝਾਊਗਾ ਉਹਨਾਂ ਨੂੰ। ਇਹਨੂੰ ਪਹਿਲਾਂ ਦਾਰੂ ਛੱਡਣੀ ਪਊਗੀ, ਫੇਰ ਜਾ ਕੇ ਇਹਦੇ ਘਰ ਦਾ ਵਸਾ ਹੋਊਗਾ।
ਸਰ ਗਿਆ ਯਾਰ। ਇਹੋ ਜਿਹੇ ਬੰਦਿਆਂ ਨੇ ਅਸੀਂ ਦੋਸ਼ ਸਰਕਾਰਾਂ ਨੂੰ ਦੇ ਦਿੰਦੇ ਆ। ਆਪਾਂ ਨੂੰ ਅਗਲਾ ਕਹਿ ਦਿੰਦਾ ਨਾ ਪੁਲਿਸ ਨਸ਼ਾ ਬੰਦ ਨਹੀਂ ਕਰਦੀ। ਹੁਣ ਆਹ ਬੰਦਾ ਆਪਣੇ ਕੋਲੇ ਬੈਠਾ ਲੈ ਗਈ ਫਰਮਾਇਸ਼ ਹੀ ਲੈ ਕੇ ਆਹੀ ਸ਼ਰਾਬ ਦੀਆਂ ਦਾ 400 ਵਾਲੀ 650 ਦੀ ਵਿਕਦੀ, ਘੱਟ ਕਰਵਾ ਦੇ। ਪੁਲਿਸ ਕੀ ਕਰੂਗੀ, ਸਰਕਾਰ ਕੀ ਕਰੂਗੀ ਇੱਥੇ?
ਸਹੀ ਹੈ ਜੀ।
ਪੰਜਾਬ ਦਾ ਬੇੜਾ ਗਰਕ ਨਾ ਕੱਲੀਆਂ ਸਰਕਾਰਾਂ ਨੇ ਜਾਂ ਅਸੀਂ ਪੁਲਿਸ ਵਾਲਿਆਂ ਨੇ ਨਹੀਂ ਕੀਤਾਗਾ, ਤੁਹਾਡੇ ਵਰਗਿਆਂ ਨੇ ਵੀ ਕੀਤਾ ਹੈ, ਜਿਹੜੇ ਬੰਦੇ ਥਾਣੇ ਹੀ ਆ ਜਾਂਦੇ ਕਹਿਣ ਵਾਸਤੇ।
ਮੇਨ ਰੋਲ ਪਬਲਿਕ ਦਾ ਵੀ ਹੈ।
ਪਬਲਿਕ ਦਾ ਵੀ ਹੈ, ਪਬਲਿਕ ਸਹਿਯੋਗ ਕਰੂ ਤਾਂ ਫੇਰ ਹੀ ਸਰਕਾਰ ਕੁਝ ਕਰੂ, ਫੇਰ ਹੀ ਪੁਲਿਸ ਕੁਝ ਕਰੂਗੀ। ਬਸ ਇਹਨਾਂ ਮੋਢਿਆਂ ਤੇ ਆਪਣੇ ਚੜ ਜਾਣਾ ਹੁੰਦਾ ਵੀ ਪੁਲਿਸ ਨਹੀਂ ਹਟਾਉਂਦੀ, ਪੁਲਿਸ ਨਹੀਂ ਹਟਾਉਂਦੀ। ਆਹ ਬੈਠਾ ਸਾਹਮਣੇ, ਆਹ ਇੱਕ ਵਾਰੀ ਸਮਝੌਤਾ ਕਰਾ ਕੇ ਤੋਰੋ ਜੀ ਸਾਨੂੰ, ਤੋਰ ਦਿੰਦੇ ਅਸੀਂ ਤਾਂ ਇੱਕ ਵਾਰੀ ਗੱਡੇ ਮਗਰ ਕੁਹਾੜਾ, ਕੋਈ ਗੱਲ ਨਹੀਂ, ਫਿਰ ਚੱਲੀ ਜਾਣ ਦੇ ਜਿਵੇਂ ਚੱਲਦਾ। ਅੱਜ ਆਰਓ ਵਾਲੇ ਨਾਲ ਹੈ, ਕੱਲ ਨੂੰ ਆਰਓ ਵਾਲਾ ਆਉਣੋਂ ਹਟ ਗਿਆ, ਪਰਸੋਂ ਕੱਲ ਨੂੰ ਪਰਸੋਂ ਕਿਸੇ ਹੋਰ ਨਾਲ ਹੋ ਜੂ, ਫਿਰ ਐਂ ਚੱਲੂ ਗੱਡੀ, ਉਹ ਤਾਂ ਮੰਨੀ ਜਾਂਦੀ ਹੈ।
ਘਰੇ ਤਾਂ ਹੁਣ ਸਾਰਿਆਂ ਨੇ ਆਉਣਾ, ਆਰਓ ਵਾਲਿਆਂ ਨੇ ਆਉਣਾ, ਗੈਸ ਸਿਲੰਡਰ ਵਾਲਿਆਂ ਨੇ ਆਉਣਾ, ਦੁੱਧ ਵਾਲੇ ਨੇ ਆਉਣਾ।
ਜਿਹੜੀ ਜਨਾਨੀ ਮੁਨਸ਼ੀ ਜੀ ਮੂੰਹੋਂ ਕਿਸੇ ਬਾਹਰਲੇ ਬੰਦੇ ਨੂੰ ਇਹ ਗੱਲ ਕਹਿੰਦੀ ਹੈ ਵੀ ਮੇਰਾ ਤਾਂ ਮੇਰੇ ਘਰ ਵਾਲੇ ਨਾਲ ਮੇਲ ਹੀ ਕੋਈ ਨਹੀਂ ਸੀ, ਉਹ ਰੱਬ ਹੀ ਰੱਖਾ ਹੈ, ਰੱਬ ਹੀ ਰੱਖਾ ਹੈ।
ਇਹ ਤਾਂ ਨਸ਼ਾ ਛੱਡਣਾ ਹੀ ਪੈਣਾ ਜੀ।
ਜਿਹੜੀ ਜਨਾਨੀ ਇੰਨਾ ਕਹਿਣ ਦੀ ਜੁਰਤ ਰੱਖਦੀ ਹੈ, ਤੁਸੀਂ ਪਿੰਡ ਦੇ ਹੋ ਜੀ, ਗੁੱਸਾ ਨਾ ਕਰਿਓ, ਮੈਨੂੰ ਨਹੀਂ ਪਤਾ ਤੁਹਾਡਾ ਲਗਾ ਕੀ ਹੈ ਉਹਦੇ ਨਾਲ।
ਰੱਬ ਹੀ ਰਾਖਾ ਜੀ।
ਜਿਹੜੀ ਜਨਾਨੀ ਇਹ ਕਹਿਣ ਦੀ ਹਿੰਮਤ ਰੱਖਦੀ, ਤੁਸੀਂ ਆ ਗਏ ਜੀ ਆਇਆਂ ਨੂੰ, ਮੈਂ ਨਹੀਂ ਮਾੜਾ ਕਹਿੰਦਾ, ਪਰ ਤੁਸੀਂ ਆਏ ਸੀ ਤਾਂ ਤੁਹਾਡਾ ਇੱਕ ਫਰਜ਼ ਬਣਦਾ ਸੀਗਾ ਸਰਦਾਰ ਜੀ ਵੀ ਉਹਦੇ ਭਰਾਵਾਂ ਨੂੰ, ਜੇ ਦੋ ਭਰਾ ਨਾ ਉਹਦੇ, ਤਾਂ ਤੁਸੀਂ ਉਹਦੇ ਭਰਾ ਨੂੰ ਇੱਕ ਨੂੰ ਲੈ ਕੇ ਆਉਂਦੇ ਨਾਲ ਕਹਿ ਕੇ ਵੀ ਹਾਂ ਵੀ ਚੱਲੋ, ਤੁਹਾਡੀ ਕੁੜੀ ਨੇ ਸਾਨੂੰ ਥਾਣੇ ਜਾਣ ਨੂੰ ਆਖਿਆ, ਸੱਸ ਨਾਲ ਰੌਲਾ।
ਅਸੀਂ ਤਾਂ ਧੀ ਧਿਆਣੀ ਕਰਕੇ ਆ ਗਏ ਜੀ, ਚਲੋ।
ਨਹੀਂ, ਸਾਨੂੰ ਤਾਂ ਫਿਰ ਉਹ ਕਾਹਲ ਜੀ ਚ ਕਹਿੰਦੀ ਚਾਚਾ ਜ਼ਰੂਰ ਚੱਲੋ ਮੇਰੇ ਨਾਲ।
ਚਲੋ ਹੋ ਸਕਦਾ ਤੁਹਾਨੂੰ ਕਹਿ ਤਾ ਹੋਵੇ ਭਰਾ ਉੱਥੇ ਆਉਣਗੇ, ਚਲੋ ਕੋਈ ਗੱਲ ਨਹੀਂ ਮੁਨਸ਼ੀ ਜੀ।
ਵੀ ਮੈਂ ਉਹਨਾਂ ਨੂੰ ਨਹੀਂ ਲੈ ਕੇ ਜਾਣਾ, ਮੈਂ ਕਿਹਾ ਚਲੋ ਬੰਦਾ ਕੋਈ
ਹਾਂ ਕੋਈ ਨਹੀਂ, ਮੈਂ ਥੋੜਾ ਜਿਹਾ ਧਿਆਨ ਰੱਖਿਓ, ਮੈਂ ਆਪਦੀ ਸਖਤੀ ਕਰੂੰਗਾ, ਤੁਸੀਂ ਗੁੱਸਾ ਨਾ ਕਰਿਓ।
ਪਿੰਡ ਦੀ ਕੁੜੀ ਕਰਕੇ ਅਸੀਂ ਆ ਗਏ।
ਦੇਖੋ ਜੀ, ਮੈਨੂੰ ਦੋ ਸ਼ਬਦ ਕੌੜੇ ਕਹਿਣੇ ਪੈਣਗੇ, ਜਿੰਨਾ ਚਿਰ ਅਸੀਂ ਦੋ ਸ਼ਬਦ ਕੌੜੇ ਨਹੀਂ ਕਹਿੰਦੇ, ਹੋ ਸਕਦਾ ਅਸੀਂ ਇਹਦੀ ਮਾਂ ਨੂੰ ਕੌੜੇ ਸ਼ਬਦ ਆਖੀਏ, ਹੋ ਸਕਦਾ ਅਸੀਂ ਇਹਦੇ ਘਰ ਵਾਲੀ ਨੂੰ ਆਖੀਏ।
ਹਾਂਜੀ ਹਾਂਜੀ।
ਤੁਸੀਂ ਨਾ ਗੁੱਸਾ ਕਰਿਓ, ਅੰਦਰੋਂ ਨਹੀਂ ਉਹ, ਪਰ ਸਾਨੂੰ ਇੱਕ ਵਾਰੀ ਵਿਖਾਉਣਾ ਪਊਗਾ ਆਪਦਾ।
ਚਲੋ ਘਰ ਵਸਦੇ ਜੀ, ਅਸੀਂ
ਨਹੀਂ ਨਹੀਂ, ਕੋਈ
ਹਾਂ, ਸਾਨੂੰ ਥੋੜਾ ਜਿਹਾ ਵਿਖਾਉਣਾ
ਤਾਂ ਕਹਿੰਦੇ ਆ ਕਿ
ਅਸੀਂ
ਪਊਗਾ ਆਪਦਾ।
ਜੇ ਤੁਹਾਡੇ ਬੋਲਿਆ ਘਰ ਵਸਦਾ ਤਾਂ ਚਲੋ
ਤਾਂ ਕਹਿੰਦੇ ਆ ਵਸਦੀ ਰਵੇ ਚੰਗਾ ਜੀ।
ਹਾਂ ਠੀਕ ਹੈ,
ਕੋਈ ਗੱਲ ਨਹੀਂ ਜੀ।
ਥੋੜਾ ਜਿਹਾ ਤੁਹਾਨੂੰ ਵੀ ਸਹਿਯੋਗ ਦੇਣਾ ਪੈਣਾ ਸਾਨੂੰ, ਕਿਉਂਕਿ ਜੇ ਆਪਾਂ ਦੇਖੋ ਇਹਨਾਂ ਦਾ ਘਰ ਵਸਾਉਣਾ ਹੈਗਾ।
ਹਾਂਜੀ ਹਾਂਜੀ।
ਜ਼ਰੂਰ ਜੀ, ਜ਼ਰੂਰ।
ਮੈਂ ਤਾਂ ਪਰੇਸ਼ਾਨ। ਚਲੋ ਹਾਂ, ਤੁਸੀਂ ਗੁੱਸਾ ਨਾ ਕਰਿਓ, ਇਹਨੇ ਤਾਂ ਨਹੀਂ ਕਰਨਾ, ਇਹਨੂੰ ਤਾਂ ਨਹੀਂ ਆਉਂਦਾ।
ਨਹੀਂ ਨਹੀਂ, ਅਸੀਂ ਤਾਂ ਵਸਾ ਕੇ ਰਾਜੀ ਹਾਂ ਜੀ।
ਜਿਹੜੇ ਬੰਦੇ ਨੂੰ ਜਨਾਨੀ ਬਾਹਰਲੇ ਬੰਦਿਆਂ ਨਾਲ ਗੱਲਾਂ ਮਾਰਦੀ ਤੁਰੀ ਫਿਰਦੀ ਪਤਾ ਨਹੀਂ ਕੀ ਕਰਦੀ, ਉਸ ਗੱਲ ਦਾ ਗੁੱਸਾ ਨਹੀਂ ਆਉਂਦਾ, ਮੇਰੀ ਆਖੀ ਦਾ ਕਿੱਥੋਂ ਗੁੱਸਾ ਲੱਗ ਜੂਗਾ ਇਹਨੂੰ। ਪਰ ਤੁਹਾਨੂੰ ਮੈਂ ਕਹਿਣਾ ਵੀ ਜੇ ਤੁਸੀਂ ਮੋਤਬਰ ਹੋ ਨਾ, ਤੁਹਾਨੂੰ ਸੱਦਿਆ ਕਿਸੇ ਗੱਲੋਂ ਉਹਨੇ, ਮੈਨੂੰ ਕੌੜੇ ਸ਼ਬਦ ਦੋਨਾਂ ਵਾਸਤੇ ਵਰਤਣੇ ਪੈਣਗੇ, ਇਹਦੇ ਘਰ ਵਾਲੀ ਵਾਸਤੇ ਵੀ, ਇਹਦੀ ਮਾਂ ਵਾਸਤੇ ਵੀ। ਤੁਸੀਂ ਨਾ ਸੋਚੋ, ਇੱਕ ਵਾਰੀ ਸਾਨੂੰ ਆਪਣਾ ਆਪ ਹੋਣਾ ਪਊਗਾ, ਸ਼ਾਇਦ ਕਿਤੇ ਇਹਨਾਂ ਦਾ ਸੌਖਾ ਵਸ ਜਾਏਗਾ।
ਕੀ ਪਤਾ ਬਸ ਜੇ ਜੀ ਘਰ।
ਹਾਂਜੀ, ਬੂਟੇ ਬੁਲਾਓ ਦੋਨਾਂ ਨੂੰ, ਠੀਕ ਹੈ, ਬੁਲਾਓ।
ਠੀਕ ਹੈ ਜੀ।
ਮਾੜਾ ਮੋਟਾ ਨਾ ਸਿਆਣਾ ਬਣ, ਨਸ਼ੇ ਨੁਸ਼ੇ ਛੱਡ, ਕੁਛ ਨਹੀਂ ਰੱਖਿਆ ਇਹਨਾਂ ਗੱਲਾਂ ਦੇ ਵਿੱਚ, ਹਜੇ ਵੀ ਘਰ ਵਸਾ ਆਪਦਾ। ਠੀਕ ਹੈ ਜੀ।
ਆ ਗਏ ਜਨਾਬ,
ਆ ਜਾਓ ਭੈਣ ਜੀ ਬੈਠ। ਤੇ ਉਹ ਕਿੱਧਰ ਗਈ ਇਹਦੀ ਹੇਮਾ ਮਾਰਨੀ?
ਆ ਗਏ ਜੀ।
ਇੱਧਰ ਆ ਜਾ। ਉਹ ਖੜਾ ਤੂੰ ਹੈ ਨੀ ਕੁਰਸੀ ਜੋਗਾ, ਖੜਾ ਹੋ ਜਾ, ਬਿਠਾ ਉਹਨੂੰ। ਬੀਬਾ ਗੱਲ ਸੁਣ ਧਿਆਨ ਨਾਲ, ਹੁਣ ਮੇਰੀ ਪੂਰੇ ਧਿਆਨ ਨਾਲ ਸੁਣੀ।
ਹਾਂਜੀ।
ਜਿੰਨਾ ਕੁਛ ਤੂੰ ਬੋਲ ਲਿਆ ਠੀਕ ਹੈ ਬੋਲ ਲਿਆ, ਪਰ ਤੇਰੀ ਕੰਪਲੇਂਟ ਸੀ, ਸਾਡਾ ਹੱਕ ਸੀਗਾ ਨਿਬੇੜਾ ਕਰਨਾ, ਜੇ ਨਾ ਕਰੀਏ ਤਾਂ ਮੁੜ ਕੇ ਮਿੰਟ ਜੀ ਤਾਂ ਤੁਸੀਂ ਕਰ ਦਿੰਦੇ ਹੁੰਦੇ ਆ ਫੋਨ, ਘਰੋਂ ਬੈਠਾ ਨੰਬਰ ਹੀ ਘੁਮਾਉਣਾ ਹੁੰਦਾ ਵੀ ਤੁਹਾਡਾ ਥਾਣਾ ਸਾਡੀ ਗੱਲ ਨਹੀਂ ਸੁਣਦਾ, ਠੀਕ ਹੈ।
ਇਹਨਾਂ ਨਾਲ ਜਿਹੜੀ ਗੱਲ ਕਰਨੀ ਸੀ ਮੈਂ ਕਰ ਲਈ ਹੈ। ਤੁਹਾਨੂੰ ਉਠਾਉਣ ਤੋਂ ਮਤਲਬ ਭੈਣ ਜੀ ਮੇਰਾ ਜਿਹੜਾ ਸੀ ਜਿਹਦੇ ਇਹਦੀ ਕੰਪਲੇਂਟ ਆ ਤੇ ਤੁਹਾਨੂੰ ਜਿਹਦੇ ਸੱਦਿਆ ਮੈਂ।
ਹਾਂਜੀ।
ਠੀਕ ਹੈ ਜੀ। ਪਹਿਲੀ ਗੱਲ ਤਾਂ ਮੈਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਤੁਹਾਡੀ ਮਾੜੀ ਕਿਸਮਤ ਹੈ ਵੀ ਤੁਹਾਡਾ ਆ ਪੁੱਤ ਜਿਹੜਾ ਨਾ, ਇਹ ਉਹਦੇ ਤੁਹਾਡੇ ਤੋਂ ਪਹਿਲਾਂ ਛੋਟੀ ਬਾਰੀ ਮੈਨੂੰ ਮਿਲ ਕੇ ਗਿਆ ਸੀਗਾ।
ਠੀਕ ਹੈ। ਹਾਂਜੀ, ਅੱਛਾ ਜੀ।
ਤੇ ਉਹਦੇ ਕਹਿੰਦਾ ਸੀ ਜੀ ਇਹ ਦੇਸੀ ਦਾਰੂਆਂ ਦਾ ਕਿ ਹੁਣ ਵੀ ਡਰ ਲੱਗਦਾ ਪੀਣ ਤੋਂ।
ਅੱਛਾ। ਤੇ ਮੈਂ ਤਾਂ ਸਾਰਾ ਦਿਨ ਬੋਹੜ ਥੱਲੇ ਬੈਠੀ ਸੁੱਕ ਗਈ, ਮੈਨੂੰ ਦੱਸ ਕੇ ਹੀ ਨਹੀਂ ਆਇਆ ਵੀ ਮੈਂ ਇੱਧਰਲੀ ਬਾਰੀ ਆਇਆ।
ਆਹ ਤਾਂ ਮੁਨਸ਼ੀ ਜੀ ਨੇ ਦੱਸਿਆ ਇੱਧਰ ਛੋਟੀ ਬਾਰੀ ਆ ਸਾਡੇ ਇੱਧਰਲੇ ਪਾਸੇ, ਉਧਰ ਦੀ ਵੜਿਆ ਇਹ, ਪਤਾ ਨਹੀਂ ਕਿਉਂ, ਮੈਨੂੰ ਨਹੀਂ ਪਤਾ ਉਹ ਦੱਸਿਆ ਕੀ ਨਹੀਂ ਇਹਨੂੰ ਵੀ ਇੱਧਰ ਦੀ ਵੜ ਜਾ। ਉਹਦੇ ਇਹ ਸਾਨੂੰ ਇਹ ਕਹਿ ਕੇ ਗਿਆ ਸੀਗਾ ਵੀ ਆਖਿਆ ਜੀ ਠੇਕੇ ਵਾਲੇ ਨਾ ਜਿਹੜੀ ਮੈਂ ਸ਼ਰਾਬ ਪੀਣਾ ਉਹ 650 ਦੀ ਬੋਤਲ ਦਿੰਦੇ ਆ, ਉਹਦੇ ਤੇ ਆਖੇ ਪ੍ਰਿੰਟ ਲਿਖਿਆ 400, ਤੇ ਮੈਨੂੰ ਵਿਖਾ ਕੇ ਗਿਆ ਫੋਨ 'ਚ ਫੋਟੋ।
ਅੱਛਾ ਜੀ।
ਇਹਨੂੰ ਮੈਂ ਉਹ ਚੀਜ਼ਾਂ ਪਹਿਲਾਂ ਤਾਂ ਸਮਝਾ ਕੇ ਹਟਿਆ।
ਤਾਂ ਉਦੋਂ ਸੀਐਮ ਤੱਕ ਸਾਨੂੰ ਕਹਿੰਦਾ ਸੀ ਕਿ ਮੈਂ ਗੱਲ ਪਹੁੰਚਾਊਂਗਾ ਜੇ ਤੁਸੀਂ ਨਾ ਪਹੁੰਚਾਈ ਤਾਂ।
ਕਹਿੰਦਾ ਮੇਰੀ ਗੱਲ ਕਹਿੰਦਾ ਸੀਐਮ ਸਾਹਿਬ ਤੱਕ ਲੈ ਕੇ ਜਾਓ ਵੀ ਜਿਹੜੀ 400 ਵਾਲੀ ਬੋਤਲ 650 ਦੀ ਵਿਕਦੀ ਹੈ ਨਾ ਤੇ ਉਹ ਸਸਤੀ ਕਰਾਓ ਜੀ। ਅਸੀਂ ਠੀਕ ਧਰਨਾ ਲਾਉਂਗਾ, ਹਾਂ ਸ਼ਰਾਬੀਆਂ ਨੂੰ ਨਾਲ ਲੈ ਕੇ ਧਰਨਾ ਲਾਉਂਗਾ।
ਨਹੀਂ ਧਰਨਾ ਵੀ ਲਾਉਂਗਾ।
ਚਲੋ ਛੱਡੋ, ਪਰ ਉਦੋਂ ਇਹ ਆਇਆ ਸੀ, ਤੁਹਾਨੂੰ ਵੀ ਨਹੀਂ ਪਤਾ, ਇਹਨੇ ਵੀ ਨਹੀਂ ਵੇਖਿਆ ਤੁਹਾਨੂੰ, ਕਿਉਂਕਿ ਇੱਧਰ ਦੀ ਆ ਗਿਆ ਇਹ।
ਨਹੀਂ। ਠੀਕ ਹੈ।
ਠੀਕ ਹੈ। ਤੁਸੀਂ ਜਿਹੜੀ ਗੱਲ ਉਦੋਂ ਕੀਤੀ ਹੈ, ਤੁਸੀਂ ਕਿਹਾ ਸੀ ਵੀ ਸਾਡਾ ਜਿਹੜਾ ਆਰਓ ਵਾਲਾ ਵੀ ਉਹਦੇ ਨਾਲ ਇਹ ਗੱਲਾਂ ਬਾਤਾਂ ਵੀਡੀਓ ਕਾਲ ਤੇ ਮਾਰਦੀ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਹੁਣ ਮੈਂ ਤੁਹਾਡੇ ਸਾਹਮਣੇ ਪੁੱਛੂੰਗਾ, ਠੀਕ ਹੈ, ਇਹਨਾਂ ਨਾਲ ਮੈਂ ਗੱਲਬਾਤ ਜਿਹੜੀ ਕਰਨੀ ਸੀ ਉਹ ਕਰ ਲਈ ਬੰਦਿਆਂ ਨਾਲ, ਠੀਕ ਹੈ ਜੀ। ਜੋ ਮੈਂ ਇਹਨਾਂ ਨਾਲ ਜੋ ਦੱਸਣਾ ਸੀ, ਪਿੰਡੋਂ ਆਏ ਜੀ, ਮੈਨੂੰ ਨਹੀਂ ਪਤਾ, ਹੱਕ ਤਾਂ ਇਹਦਾ ਬਣਦਾ ਸੀ ਵੀ ਆਪਦੇ ਸਕੇ ਭਰਾਵਾਂ ਨੂੰ ਸਾਦੀ, ਪਰ ਅਸਲ ਦੇ ਵਿੱਚ ਕਿਤੋਂ ਨਾ ਕਿਤੋਂ ਗੱਲ ਇਹ ਹੈਗੀ ਹੈ।
ਠੀਕ ਹੈ ਜੀ।
ਕੁੜੀਏ ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਂ ਤੇਰਾ ਦੁਸ਼ਮਣ ਨਹੀਂਗਾ, ਠੀਕ ਹੈ।
ਨਹੀਂ ਅੱਛਾ, ਮੈਂ ਤਾਂ ਆਰਓ ਵਾਲੇ ਨਾਲ ਨਹੀਂ, ਮੈਂ ਤਾਂ ਵੇਖ ਵੀਰ ਜੀ, ਮੈਂ ਤਾਂ ਚਾਰੋ ਵਾਲੇ ਨਾਲ ਗੱਲਾਂ ਮਾਰਦੀ ਤੇ ਜਿਹੜਾ ਇਹ ਕੂੜੇ ਵਾਲੇ ਨੂੰ ਗਰਮ ਕਰ ਕਰ ਚਾਵਾਂ ਪਿਉਂਦੀ, ਕੂੜਾ ਚੱਕਣ ਵਾਲਾ ਆਉਂਦਾ ਤੇ ਉਹ ਇਹਦੇ ਨਾਲ ਮਾੜਾ ਹੋ ਗਿਆ।
ਮੈਂ ਸੁਣੋ
ਮੈਂ ਅੱਕੀ ਨੇ ਕਿਹਾ ਮੇਰਾ ਇਹਨਾਂ ਨੇ ਮਾੜਾ ਵੇਖਿਆ ਵੀ ਕੀ ਆ।
ਬੀਬਾ ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਤੇਰਾ ਦੁਸ਼ਮਣ ਨਹੀਂਗਾ, ਠੀਕ ਹੈ। ਤੇ ਮੈਂ ਪਹਿਲਾਂ ਵੀ ਤੈਨੂੰ ਕਿਹਾ ਵੀ ਉਹ ਮੇਰੇ ਕੋਲ ਮਾਮੇ ਦੀ ਕੁੜੀ ਨਹੀਂ। ਸਾਡੇ ਵਾਸਤੇ ਤੂੰ ਕੰਪਲੇਂਟ ਕਰਤੀ, ਉਹਨਾਂ ਦੀ ਸ਼ਿਕਾਇਤ ਕਰਤੀ, ਤੂੰ ਦੋਸ਼ੀ ਬਣਾਤਾ ਨਾ ਵੀ ਮੇਰੀ ਸੱਸ ਆ ਕਹਿੰਦੀ ਹੈ। ਸਾਡੇ ਵਾਸਤੇ ਦੋਨੇ ਇੱਕੋ ਜਿਹੇ, ਤੁਸੀਂ ਆਪਦਾ ਪੱਖ ਰੱਖੋਗੇ, ਉਹ ਆਪਦਾ ਪੱਖ ਰੱਖਣਗੇ। ਦੇਖਣਾ ਹੈ ਵੀ ਗੱਲ ਦੇ ਵਿੱਚੋਂ ਨਿਬੜ।
ਇਹ ਤਾਂ ਰੱਖੀ ਜਾਂਦੇ ਪੱਖ ਆਪਦਾ ਅੱਡੋ ਅੱਡੀ, ਨਹੀਂ ਤਾਂ ਮੇਰੀ ਨਹੀਂ ਸੁਣਵਾਈ। ਇਹ ਤਾਂ ਰੱਖੀ ਜਾਂਦੇ ਪੱਖ। ਇਹ ਮੇਰੀਆਂ ਗੱਲਾਂ ਇੰਨੀਆਂ ਇੰਨੀਆਂ ਬਣਾਈ ਜਾਂਦੀ ਆ। ਆਰੋ ਵਾਲੇ ਨਾਲ ਮੇਰੇ ਕੀ ਉਹਦੇ ਨਾਲ ਇੱਤੇ ਸਾਂਝੇ ਆ? ਇਹ ਪੁੱਛੋ ਇਹਨੂੰ ਵੀ ਇਹ ਗੱਲਾਂ ਕਿਹਦੇ ਨਾਲ ਕਰਦੀ ਆ। ਇਹ ਚਾਹ ਤੱਤੀਆਂ ਕਰ ਕਰ ਫੜਾਉਂਦੀ ਰਸੋਈ 'ਚ ਹੁਣ ਕੂੜੇ ਵਾਲੇ ਨੂੰ, ਤੇ ਇਹਨੂੰ ਪੁੱਛ ਵੀ ਉਹ ਇਹਦਾ ਕੀ ਲੱਗਦਾ?
ਉਹ ਤਾਂ ਮੇਰਾ ਪੁੱਤ ਲੱਗਦਾ, ਪੁੱਤ ਮੇਰਾ ਪੁੱਤ ਹੈਗਾ ਸ਼ਰਾਬੀ ਕਰਾਬੀ, ਕਿਤੇ ਕੋਈ ਕਿਸੇ ਦੇ ਮਿੰਤਾ ਕਰਨਾ ਚੱਕ ਕੇ ਚੱਕ ਲਿਆਉਂਦਾ, ਦੱਸ ਜਾਂਦੇ ਆ ਉਹ ਫਲਾਣੇ ਥਾਂ ਕੂੜਾ ਲੈਣ ਜਾਂਦਾ, ਢਿਮਕੇ ਥਾਂ ਕੂੜਾ ਲੈਣ ਜਾਂਦਾ, ਉਹਨੂੰ ਪਤਾ ਹੁੰਦਾ।
ਅੱਛਾ ਤੇ ਨਹੀਂ, ਅੱਛਾ ਤੇਰੀਆਂ ਨਹੀਂ, ਤੇਰਾ ਉਹਦੇ ਨਾਲ ਦੁੱਖ ਦਾ ਸੁੱਖ ਦਾ ਹੁੰਦਾ ਹੈ?
ਉਹ ਆ ਕੇ ਉਹ ਸੁੱਖ ਦਾ ਸੁੱਖ ਦਾ ਨਹੀਂ ਕਰਦਾ, ਇਹਨੂੰ ਚੱਕ ਕੇ ਲਿਆਉਂਦਾ ਹੈ।
ਸ਼ਾਮ ਦੇ 5-6 ਵਜੇ ਤਾਈਂ ਦੁੱਖ ਦਾ ਸੁੱਖ ਦਾ ਉਹਦੇ ਨਾਲ।
ਉਹ ਤੇਰੇ ਗਾਮਾਂ ਦੇ ਵਿੱਚ ਮੇਰੇ ਪੁੱਤ ਵੈਲੀ ਬਣਾਤਾ ਨਹੀਂ, ਮੈਨੂੰ ਤਾਂ ਅੱਗੇ ਦੁੱਖ ਸੀਗਾ ਵੀ ਮੇਰਾ ਪੁੱਤ ਇੱਕ ਸੀਗਾ ਤੇ ਇੰਨਾ ਸੀਗਾ ਜੱਗ ਸਵਾਉਂਦਾ, ਤੇ ਹੁਣ ਇਹਦੀ ਬੂਥੀ ਵੇਖ ਕੇ ਇਹੋ ਜਿਹੀ ਸੁੱਕੇ ਝਵਾਰੇ ਵਰਗੀ ਕਰਤੀ।
ਅੱਛਾ ਹਾਂ, ਬੈਠਾ ਰਹਿੰਦਾ ਉਹ ਕੌਲੇ ਨਾਲ। ਹਾਂ, ਤੇ ਗੱਲਾਂ ਬਣਾਉਂਦੀ ਰਹਿੰਦੀ ਆ, ਗੱਲਾਂ ਬਣਾਉਂਦੀ ਰਹਿੰਦੀ ਇਹ।
ਮੈਂ ਕੀ ਇਹਦਾ ਹਾਲ ਕਰਤਾ ਇਹਨੇ 4 ਸਾਲਾਂ 'ਚ ਮੇਰਾ ਮੈਂ ਤਾਂ ਸਭ ਤੋਂ ਮਾੜੀ ਆ ਗਈ, ਤੇਰੇ ਵਰਗੀ ਨਾਲ ਵਾਹ ਪੈ ਗਿਆ ਮੇਰਾ।
ਨਹੀਂ ਤੂੰ ਚੰਗੀ ਆ? ਨਹੀਂ ਤੂੰ ਤੀਜੇ ਕੁ ਦਿਨੋਂ ਤੁਰ ਕੇ, ਨਹੀਂ ਮੈਨੂੰ ਤਾਂ ਕੱਲੀ ਨੂੰ ਘਰੇ ਛੱਡ ਜਾਣੀ ਤੇ ਆਪ ਤੂੰ ਸ਼ਹਿਰੀ ਬਜ਼ਾਰੀ ਤੁਰੀ ਫਿਰਦੀ ਰਹਿੰਦੀ।
ਮੈਂ ਸ਼ਹਿਰੀ ਬਜ਼ਾਰੀ ਨਿੱਤ
ਉਹ ਬੱਸ ਕਰੋ,
ਹਾਂ,
ਜਾਂਦੀ ਹੁੰਦੀ ਤੇ
ਉਹ ਬੱਸ ਕਰੋ, ਉਹ ਬੱਸ ਕਰ,
ਚੁੱਪ ਕਰ ਜਾ ਤੂੰ,
ਤੇਰੇ ਵਰਗੀ
ਕੋਈ
ਬੱਸ ਕਰੋ।
ਚੁੱਪ ਕਰ ਜਾ, ਖੜ ਜਾ,
ਨੂੰ ਮੈਂ ਛੱਡ ਜਾਂਦੀ।
ਨਹੀਂ, ਕੱਢ ਲੈਂਦੇ ਅੱਗੋਂ ਉਹਨਾਂ ਨੂੰ, ਕੱਢ ਲੈਂਦੇ ਅੱਗ ਉਹਨਾਂ ਨੂੰ, ਆਹ ਕੱਢ ਲੈਂਦੇ, ਕੱਢ
ਚੁੱਪ ਕਰ ਜਾ। ਬਣੀ ਰਹਿੰਦੀ ਕੇਰਾਂ ਹੀ। ਅੱਛਾ, ਮੇਰੀ ਤਾਂ ਉਹ ਆਰੋ ਵਾਲੇ ਨਾਲ ਗੱਲਾਂ ਬਣਾਤੀਆਂ।
ਆਹੋ, ਮੈਂ ਕੀ ਬਣ ਜੋਗਰੀ ਸੀ? ਤੇਰੇ ਵਰਗੀ 12 ਤਾਲੀ ਆ ਜੇ ਮੇਰੇ ਮੂਹਰੇ, ਮੈਂ ਕੀ ਬਣ ਜੋਗਰੀ ਆ?
ਹਾਂ ਹਾਂ, ਤੂੰ ਕਿਹੜੇ 12 ਤਾਲੀ ਨਹੀਂ, ਤੂੰ ਘੱਟ ਆ।
ਮੈਂ 12 ਤਾਲੀ ਹੁੰਦੀ, ਮੈਂ ਤਾਂ 35 ਸਾਲ ਹੋ ਗਏ ਆਈ ਨੂੰ, ਮੈਂ ਤਾਂ ਜੱਗ ਸਹਾਇਤਾ ਕਰਦਾ।
ਮੈਂ ਤੇਰੇ ਜੁੰਡੇ ਫੜਨੇ, ਤੈਨੂੰ ਮੈਂ ਦੱਸਦੀ ਗੱਲ।
ਬੀਬਾ ਧਿਆਨ ਨਾਲ, ਬੀਬਾ ਧਿਆਨ ਨਾਲ, ਤੇਰਾ ਦੂਜੀ ਵਾਰ ਸ਼ਬਦ ਆ ਗਿਆ ਇਹ ਜੁੰਡੇ ਜੰਡੇ।
ਹਾਂ, ਇਹ ਆਪਦੇ ਆਪ ਚ ਵੀ ਕੀ ਬਣਦੀ ਹੈ ਫਿਰ?
ਮੈਂ
ਇਹਨੂੰ ਵੀ ਪੁੱਛੋ ਤੁਸੀਂ।
ਨਹੀਂ ਤੈਨੂੰ ਨਹੀਂ ਨਹੀਂ ਤੈਨੂੰ
ਨਹੀਂ, ਇਹ ਮੇਰੇ ਨਾਲ ਇੰਨੇ ਇੰਨੀਆਂ ਗੱਲਾਂ ਬਣਾਉਂਦੀ, ਤੁਸੀਂ ਇਹਨੂੰ ਵੀ ਪੁੱਛੋ ਵੀ ਕੀ ਗੱਲ ਹੈ।
ਤੁਸੀਂ ਮੈਂ ਚੁੱਪ ਕਰਕੇ ਵੇਖ ਰਿਹਾ ਨਾ, ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਕਿੰਨੇ ਕੁ ਪਾਣੀ 'ਚ ਹੈ, ਕੌਣ ਸੱਚਾ ਹੈ, ਕੌਣ ਝੂਠ ਹੈ। ਇਹਦਾ ਮਤਲਬ ਇਹ ਨਹੀਂ।
ਝੂਠਾ ਇਹਦੇ ਯਾਰ ਮੈਂ ਕਹਣਾ ਵਾ ਫਿਰ, ਇਹ ਮੈਨੂੰ ਜੇ ਆਰੋ ਵਾਲੇ ਨਾਲ ਕਹਿੰਦੀ, ਮੈਂ ਕਹਣਾ ਵਾ ਇਹਦੇ ਯਾਰ।
ਮੇਰੇ ਤਾਂ ਚੱਲ ਤੂੰ ਤੇਰੇ ਕਹੇ ਤੋਂ ਤਾਂ ਮੇਰੇ ਬੰਨ ਨਹੀਂ ਲੱਗੇ ਤੇ ਤੇਰੇ ਤਾਂ ਸਬੂਤ ਮੇਰੇ ਮੂਹਰੇ ਬੈਠੇ ਹੈ।
ਹਾਂ, ਬਾਣੇ ਨਹੀਂ ਲੱਗਾ ਬੈਠੇ ਸਬੂਤ।
ਮੇਰੇ ਤੂੰ ਕੀ ਜੁੰਡੇ ਪੱਟੇਗੀ? ਮੇਰੇ ਕਿਹੜਾ ਮਰ ਗਏ, ਮੇਰੇ ਬਥੇਰੇ ਲਾਣੇ ਵਾਲੇ ਦੀ ਆ ਮੈਂ ਕੋਈ ਜੁੰਡੇ ਵੱਟਣੀ ਨਹੀਂ ਗੀ।
ਕੀ ਸਬੂਤ ਆ ਦੱਸੋ? ਹਾਂ, ਮੈਂ ਵੀ, ਮੇਰੇ ਵੀ ਪਿੱਛੇ ਬਥੇਰੇ ਆ।
ਆਹ ਤਾਂ ਦੱਸੀ ਜਾਂਦਾ
ਹਾਂ, ਮੇਰੇ ਵੀ
ਨਹੀਂ
ਨਾਲ ਇਹਦੇ
ਪਿੱਛੇ, ਮੈਂ ਦੱਸਿਆ ਹੀ
ਮਾਂ, ਅਸੀਂ
ਆਏ ਨੀ ਗੇ।
ਨਹੀਂ ਆਪਦੇ ਭਰਾਵਾਂ ਨੂੰ।
ਨਹੀਂ, ਅਸੀਂ ਤਾਂ
ਮਾਤਾ
ਨਹੀਂ
ਭਰੱਪੇ ਤੌਰ ਤੇ ਆਏ ਆ ਮਾਤਾ।
ਤੇਰੀ ਅਸੀਂ ਇੱਜ਼ਤ ਕਰੀ ਜਾਂਦੇ ਆ, ਤੂੰ ਇਹਦੀ ਸੱਸ ਆ।
ਜੇ ਭਰੱਪੇ ਤੌਰ ਤੇ ਇੱਜ਼ਤ ਕਰਨ ਵਾਲੇ ਹੁੰਦੇ ਨਾ ਤੇ ਤੁਸੀਂ ਇਹਦੇ ਨਾਲ ਨਹੀਂ ਤੁਰਦੇ
ਨਹੀਂ
ਇੱਕ ਮਿੰਟ ਬੀਬਾ,
ਸੀਗੇ।
ਮਾਂ, ਅਸੀਂ
ਇਹ ਉਹਨਾਂ ਟਾਈਮ ਨਹੀਂ ਟਿਕਣਾ ਜਿੰਨਾ
ਇੱਕ ਮਿੰਟ, ਕੁੜੀਆਂ
ਕੁਛ ਵੀ ਨਹੀਂ
ਟਾਈਮ
ਚੁੱਪ ਕਰ, ਕੁੜੀਆਂ ਮੂੰਹ ਬੰਦ ਕਰ।
ਬੋਲੇ ਤੈਨੂੰ, ਅਸੀਂ ਤਾਂ ਭਰੱਪੇ ਤੌਰ ਤੇ ਆਏ ਆ।
ਭੈਣ ਜੀ ਇੱਕ ਮਿੰਟ ਓਏ, ਚੁੱਪ ਕਰ।
ਆਪਦੀ ਮਾਂ ਨੂੰ ਚੁੱਪ ਕਰਾ ਲਾ।
ਇੱਕ ਮਿੰਟ ਬੀਬਾ, ਇੱਥੇ ਚੁੱਪ ਕਰ ਜਾ, ਇੱਥੇ ਚੁੱਪ
ਹਾਂ,
ਦੇਖੋ, ਐ ਥੋੜਾ ਆਏ ਨਹੀਂ ਨਿਬੜਨਾ ਤੁਹਾਡਾ ਜੀ, ਜਿਵੇਂ ਤੁਸੀਂ ਅਸੀਂ ਨਿਬੇੜਨ ਨੂੰ ਫਿਰਦੇ ਆ।
ਕਰ ਜਾ। ਐ ਨਾ ਸੋਚ ਮੇਰੇ ਕੋਲ ਆਹੀ ਦੋ ਖੜੇ, ਮੇਰੇ ਕੋਲ ਲੇਡੀ ਕਾਂਸਟੇਬਲ ਵੀ ਹੈਗੀਆਂ ਤੇ ਮੈਂ ਲੰਮੀਆਂ ਪਵਾ ਲੂੰ ਨਾਲ ਦੀ ਨਾਲ।
ਇਹ ਜੇ ਸਾਡੇ
ਮੂੰਹ ਬੰਦ, ਮੂੰਹ ਬੰਦ ਕਰ ਭਰਾ, ਤੂੰ ਵੀ। ਤੂੰ ਮੇਰੀ ਗੱਲ ਸੁਣ ਨਾ, ਤੂੰ
ਨਹੀਂ ਨਹੀਂ ਸਰ,
ਇਹ ਤਾਂ ਨਾ ਮੇਰੇ ਭਰਾਵਾਂ ਤਾਈਂ ਪਹੁੰਚਦੀ ਹੈ, ਕੀ ਗੱਲ?
ਇੱਕ ਮਿੰਟ ਚੁੱਪ ਕਰ, ਇੱਥੇ ਬੰਦ ਕਰ ਆਪਦੀ ਜ਼ੁਬਾਨ, ਇੱਥੇ ਬੰਦ ਕਰ ਆਪਦੀ ਜ਼ੁਬਾਨ।
ਹਾਂ,
ਸਾਰਾ ਕੁਝ ਜਾਣਦਾ ਮੈਂ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਮੈਂ ਐਵੇਂ ਵੇਖੀ ਜਾਂਦਾ ਤੁਹਾਡੇ ਮੂੰਹ ਵੱਲ। ਸਰਦਾਰ ਜੀ ਗੱਲ ਸੁਣੋ, ਤੁਸੀਂ ਇਹੋ ਜਿਹੀ ਕਿਹੜੀ ਸਪੋਰਟ ਕਰਨ ਆਏ ਆ ਦੀ ਵੀ ਜਿਹੜਾ ਤੁਸੀਂ ਮਾਤਾ ਦੇ ਗਲ ਪਈ ਜਾਂਦੇ, ਤੁਹਾਨੂੰ ਕੀ ਸਬੂਤ ਹੈ?
ਨਹੀਂ ਫਿਰ ਮਾਤਾ ਇਲਜ਼ਾਮ ਗਲਤ ਲਾ ਰਹੀ ਹੈ।
ਨਾ ਨਾ, ਮੈਨੂੰ ਇੱਕ ਮਿੰਟ, ਇੱਕ ਮਿੰਟ, ਮੈਂ ਸੁਣਦਾ ਤੇਰੀ ਗੱਲ ਵੀ, ਸੁਣਦਾ ਤੇਰੀ ਗੱਲ ਵੀ। ਮੈਂ ਤਾਂ ਹੀ ਵੇਖੀ ਜਾਂਦਾ, ਪਹਿਲਾਂ ਮੈਂ ਦੇਖ ਲਾਂ ਵੀ ਤੁਹਾਡੇ ਤੁਸੀਂ ਕੌਣ ਕੌਣ ਕਿੰਨੇ ਕੁ ਪਾਣੀ ਚੋਂ। ਆਪਦੇ ਸਕੇ ਭਰਾ ਨਹੀਂ ਲੈ ਕੇ ਆਈ ਉਹ ਤੁਹਾਨੂੰ। ਗੱਲ ਸੁਣ ਮੇਰੀ, ਮੇਰੀ ਗੱਲ ਸੁਣੋ ਸਰਦਾਰ ਜੀ, ਮੇਰੀ ਗੱਲ।
ਚਲੋ ਉਹਨਾਂ ਨੂੰ ਕੋਈ ਕੰਮ ਹੋਊ, ਅਸੀਂ ਪਿੰਡ ਦੀ, ਸਾਡੇ ਪਿੰਡ ਦੀ ਧੀ ਆ ਜੀ, ਸਾਡੇ ਪਿੰਡ ਦੀ ਧੀ ਧਿਆਣੀ ਹੈ, ਜੇ ਇਹਦੇ
ਅੱਛਾ,
ਜਿਹੜਾ ਕੋਈ ਨਾਲ
ਨਾਲ ਤੁਰ ਪਏ
ਇੱਕ ਮਿੰਟ ਬੀਬਾ ਚੁੱਪ ਕਰ, ਮੈਨੂੰ ਗੱਲ ਸੁਣਨ ਦੇ।
ਮੌਕੇ ਤੇ ਤੁਰ ਪਏ ਸਕੇ ਹੀ ਹੁੰਦੇ ਆ।
ਹੋ ਸਕਦਾ ਹੀ ਸਕਿਆਂ ਨਾਲੋਂ ਵੱਧ ਹੋਈਏ,
ਹੁਣ ਮੂੰਹ ਬੰਦ ਰੱਖ ਆਪਦਾ, ਮੈਨੂੰ ਬਹੁਤ ਕੁਝ ਕਰਨਾ ਤਾਂ ਮੂੰਹ ਬੰਦ ਰੱਖ, ਮੈਨੂੰ ਗੱਲ ਸੁਣਨ ਦੇ। ਹਾਂ,
ਹੋ ਸਕਦਾ ਹੀ ਸਕਿਆਂ ਨਾਲੋਂ ਵੱਧ ਹੋਈਏ।
ਅੱਛਾ, ਤੁਹਾਨੂੰ ਇਸ ਵਾਸਤੇ ਲੈ ਕੇ ਆਂਦਾ ਵੀ ਥਾਣੇ ਜਾ ਕੇ ਤੁਸੀਂ ਮੇਰੀ ਸੱਸ ਦੇ ਗਲ ਪੈਣਾ ਹੈ ਉਹਨੂੰ।
ਨਹੀਂ ਹੁਣ ਉਹ ਵੇਖ ਲਓ ਕੀ ਇਲਜ਼ਾਮ ਲਾ ਰਹੀ ਹੈ।
ਉਹ ਕੀ ਬੋਲਦੀ ਹੈ ਤੁਹਾਡੇ?
ਜ਼ਰੂਰੀ ਤਾਂ ਨਹੀਂ ਜੇ ਸਾਕੇ ਨਹੀਂ ਹੈਗੇ,
ਨਹੀਂ ਨਹੀਂ
ਜੇ ਸਾਡੇ ਤੇ
ਇਨਸਾਨੀਅਤ ਤਾਂ ਹੈਗੀ
ਨਹੀਂ, ਮੈਨੂੰ ਇੱਕ
ਇਲਜ਼ਾਮ ਥੋੜੀ ਲਾਊਗੀ।
ਹੈ ਜੀ।
ਮਿੰਟ, ਇੱਕ ਮਿੰਟ, ਮੈਨੂੰ ਐਂ ਦੱਸੋ, ਤੁਹਾਡੇ ਦੋਨਾਂ ਦੇ ਧੀਆਂ ਭੈਣਾਂ ਹੈਗੀਆਂ?
ਹੈਗੀਆਂ ਜੀ, ਸਾਡੇ ਵੀ ਹੈਗੀਆਂ ਜੀ ਧੀਆਂ ਭੈਣਾਂ ਹੈਗੀਆਂ।
ਹੈਗੀਆਂ? ਉਹਨਾਂ ਨੂੰ ਆਹ ਸਿੱਖਿਆ ਦਿੰਦੇ ਹੁੰਦੇ ਵੀ ਜਦੋਂ ਤੁਹਾਨੂੰ ਵਿਆਹ ਤਾਂ ਉਹਦੇ ਸੱਸ ਨੂੰ ਇਹ ਕਹਿਣਾ ਤੇਰੇ ਜੁੰਡੇ ਪੱਟ ਦੋਗੇ
ਤੇ ਗੱਲਾਂ ਬਣਾਉਂਦੀ ਉਹ।
ਚਲੋ ਉਹ ਤਾਂ ਮਾੜੀ ਗੱਲ ਆ।
ਕਿ ਕੰਨਾਂ ਦੇ ਵਿੱਚ ਮੋਂਦੇ? ਨਾ ਨਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀ ਕੰਨਾਂ 'ਚ ਤੁਹਾਡੇ ਉਦੋਂ ਰੂੰ ਪਾਈ ਹੈ, ਮੋਂਦੇ ਲੱਗੇ ਜਦੋਂ ਉਹਨੇ ਕਿਹਾ ਦੋ ਵਾਰੀ ਤੁਹਾਡੇ ਸਾਹਮਣੇ ਕਿਹਾ ਜੁੰਡੇ ਪੱਟ ਦੋ ਆਪਣੀ ਸੱਸ ਨੂੰ।
ਹਾਂ ਜੀ,
ਜੇ ਤੁਹਾਡੀਆਂ ਘਰ ਵਾਲੀਆਂ ਤੁਹਾਡੀਆਂ ਮਾਵਾਂ ਦੇ ਜੁੰਡੇ ਪੱਟਣ ਫਿਰ ਕਿੰਨਾ ਕੁ ਸਵਾਦ ਆਊਗਾ?
ਨਾਲੇ ਪਹਿਲੀ ਗੱਲ ਤਾਂ ਇਹ ਹੈ ਨਾ ਜੀ, ਜਦੋਂ ਤੁਹਾਨੂੰ ਬਹੁਤ ਵਾਰ।
ਨਹੀਂ ਉਹ ਤਾਂ ਫਿਰ ਜੋ ਸਾਨੂੰ ਬੋਲੀ ਜਾਂਦੀ ਗਲਤ, ਅਸੀਂ ਤਾਂ ਬੋਲਣਾ ਹੀ ਹੈ ਜੀ।
ਤੁਸੀਂ ਮੈਨੂੰ ਲੱਗ ਗਿਆ ਪਤਾ, ਮੈਂ ਵੇਖ ਲਿਆ,
ਨਾ ਤਾਂ ਅਸੀਂ ਮਾਤਾ ਨੂੰ ਵੀ ਨੀ ਕੁਛ ਕਿਹਾ ਮਾਂ।
ਨਹੀਂ, ਜਿਹੜੇ ਨਾਲ ਆਏ ਮੈਨੂੰ ਤਾਂ ਉਹਨਾਂ ਨੂੰ ਵੀ ਇਹ ਬੰਦੇ ਕਹਿੰਦੇ ਵੀ ਯਾਰ ਆ ਤੇਰੇ।
ਮੈਂ ਵੇਖ ਲਿਆ, ਮੈਂ ਵੇਖ ਲਿਆ, ਠੀਕ ਹੈ।
ਅੱਛਾ, ਜਿਹੜੇ ਨਾਲ ਆ ਗਏ ਤਾਂ ਮੇਰੇ ਯਾਰ ਹੋ ਗਏ।
ਹੁਣ ਸੁਣ ਫਿਰ, ਹੁਣ ਸੁਣ, ਤੈਨੂੰ ਮੈਂ ਦੱਸਦਾ।